ਇਹ ਜੰਗ ਖਤਮ ਨਹੀਂ ਹੋਊਗੀ।
ਚੰਡੀਗੜ੍ਹ ਨਿਸ਼ਾਨੇ ਤੇ ਹੈ।
ਨਿਸ਼ਾਨੇ ਤੇ ਹੋਣਾ ਹੁਣ ਕੋਈ ਅਚੰਭੇ ਦੀ ਗੱਲ ਨਹੀਂ, ਨਿਸ਼ਾਨੇ ਤੇ ਉਹਨਾਂ ਦੀ ਫੌਜ ਨੇ ਰੱਖਣਾ ਹੀ ਰੱਖਣਾ। Punjab ਸਭ ਤੋਂ ਅਹਿਮ ਆ, Punjab ਦੀ ਅਹਿਮੀਅਤ ਇੰਨੀ ਜ਼ਿਆਦਾ ਹੈ ਕਿ ਆਪਾਂ ਸੋਚ ਵੀ ਨਹੀਂ ਸਕਦੇ। ਹਾਂ ਹਾਂ, ਵੱਧਦਾ ਜਾ ਰਿਹਾ।
ਮਾਹੌਲ ਤਾਂ ਮੰਨ ਲਓ ਹਾਰਡਨੈਸ ਵੱਲ ਨੂੰ ਹੀ ਜਾ ਰਿਹਾ। ਪੰਦਰਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਪੁੰਛ ਦੇ ਵਿੱਚ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਡੈਥ ਹੋਈ, ਦਰਬਾਰ ਸਾਹਿਬ ਦਾ ਵੀ ਮਤਲਬ ਬਲੈਕ ਆਊਟ ਹੋ ਗਿਆ।
ਚਲੋ ਜੇ ਦਰਬਾਰ ਸਾਹਿਬ ਵਾਲੀ ਥਾਂ ਤੇ ਜੇ ਮਿਲਟਰੀ ਐਂਗਲ ਤੋਂ ਵੇਖਿਆ ਜਾਵੇ, ਇਹ ਪਰੇਸ਼ਾਨੀ ਹੋ ਸਕਦੀ ਹੈ ਕਿ ਆਸੇ-ਪਾਸੇ ਜਾਂ ਕਿਤੇ ਵੀ ਬੋਮਬਿੰਗ ਕਰ ਸਕਦੇ।
ਹੂੰ।
Punjab ਆਪਦੇ ਵਾਸਤੇ ਕਿਵੇਂ, ਪਹਿਲੀ ਗੱਲ ਤਾਂ ਇੰਨੀ ਚੁਣੌਤੀ ਦੇ ਸਮੇਂ ਉਹ ਸਰਵਾਈਵ ਕਿਵੇਂ ਕਰਦਾ, ਆਪਦੇ ਨੂੰ ਬਚਾਉਂਦਾ ਕਿਵੇਂ ਹੈ।
ਸਿੱਖ ਲੀਡਰਸ਼ਿਪ ਹੈ ਜਿਹੜੀ, ਇੱਕ ਵੀ ਬੰਦਾ ਉਹਨਾਂ ਚੋਂ ਇਹ ਗੱਲ ਨਹੀਂ ਕਰ ਰਿਹਾ।
ਇਹੀ ਤਾਂ ਸਿੱਖ ਲੀਡਰਸ਼ਿਪ ਦਾ ਕ੍ਰਾਈਸਿਸ ਆ। ਐਂ ਚੱਲਦਾ ਰਿਹਾ ਕਾਫੀ ਚਿਰ ਹੋਰ, ਹਨਾ।
ਹੂੰ।
ਤਾਂ ਨੈਚੁਰਲ ਹੈ ਕਿ ਵੀ ਉਸ ਸਮਿਆਂ 'ਚ ਜੇ ਤੁਸੀਂ ਖੂਨ ਦੇ ਰਹੇ ਹੋ, ਆਪਦੀ ਜਗ੍ਹਾ ਦੇ ਰਹੇ ਹੋ, ਸਾਰਾ ਕੁਝ, ਤਾਂ ਆਪਦੇ ਅਧਿਕਾਰ ਤਾਂ ਲਓਗੇ।
ਹੂੰ। ਹੁਣ ਮਤਲਬ ਉਹੀ ਨੈਸ਼ਨਲ ਮੀਡੀਆ ਦਿਖਾ ਰਿਹਾ ਵੀ ਮੰਨ ਲਓ ਸਿੱਖ ਰੈਜੀਮੈਂਟ ਦੀਆਂ ਇਹ ਬਹਾਦਰੀਆਂ ਨੇ, ਸਿੱਖ ਰੈਜੀਮੈਂਟ ਨੇ ਇਹ ਕੁਛ ਕੀਤਾ, ਸਿੱਖਾਂ ਨੇ ਇਹ ਕੁਛ ਕੀਤਾ।
ਇਹਨੂੰ ਆਏਂ ਨਾ ਨਾ ਸੋਚੋ ਕਿ ਵੀ ਇਹ ਇਹ ਬੇਵਕੂਫ ਲੋਕ ਆ।
ਪਰ ਜਦੋਂ ਇਹੋ ਜਿਹਾ ਮਾਹੌਲ ਹੈ, Punjab ਸਾਰਾ ਕੁਝ ਭੁੱਲ ਭੁਲਾ ਕੇ, ਸਾਰੀਆਂ ਚੀਜ਼ਾਂ ਭੁੱਲ ਭੁਲਾ ਕੇ ਨਾਲ ਖੜ੍ਹ ਰਿਹਾ।
ਇਹ ਤਾਂ ਪੰਜਾਬੀਆਂ ਦੀ ਖਾਸੀਅਤ ਆ, ਸਿੱਖਾਂ ਦੀ ਖਾਸੀਅਤ ਆ ਕਿ ਵੀ ਉਹ ਨਾਲ ਖੜ੍ਹਦੇ ਆ।
ਹੂੰ। ਭਗਵੰਤ ਸਿੰਘ ਮਾਨ ਦੀ ਇੱਕ ਸਟੇਟਮੈਂਟ ਬੜੀ Viral ਹੋ ਰਹੀ ਆ, ਜਿੱਤ ਕੇ ਤਾਂ ਦੇਖ ਲਓ, ਕਹਿੰਦੇ ਲਾਹੌਰ, ਕਹਿੰਦੇ ਘੰਟੇ ਬਾਅਦ ਘੰਟੇ ਬਾਅਦ ਮੋੜ ਦੋਗੇ, ਇਹੋ ਜਿਹਾ ਹਾਲ ਹੋਇਆ ਪਿਆ।
ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ।
Pakistan ਦਾ ਜਿਹੜਾ ਇਲਾਕਾ ਹੈ, ਮੈਂ Bhagwant mann ਨੂੰ ਨੌਲੇਜ ਹੈ ਨਹੀਂ ਗੀ, ਉਹ ਇੰਝ ਮਾਰੀ ਜਾਂਦਾ ਯਵਲੀਆਂ।
ਇੱਕ ਪਾਸੇ ਚੀਨ ਹੋ ਜਾਂਦਾ, ਇੱਕ ਪਾਸੇ America ਹੋ ਜਾਂਦਾ, ਉਹ ਘੁਰਕੀ ਮਾਰਨਗੇ, America ਕਰੂ ਕੁਛ ਜਾਂ ਨਹੀਂ?
ਨਹੀਂ ਨਹੀਂ, ਆਏ ਆ ਆਏ ਆ ਮੇਰੀ ਅਸੈਸਮੈਂਟ ਇਹ ਆ।
ਬੀ ਬੀ ਐਮ ਬੀ ਦਾ ਜਿਹੜਾ ਮਸਲਾ ਹੋਇਆ ਸੀ ਸਾਰਾ, ਦੋ ਕੁ ਦਿਨ ਪਹਿਲਾਂ ਹੀ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ ਵੀ ਉਹ ਕਿਸ ਤਰੀਕੇ ਨਾਲ ਗਲਤ ਹੈ?
ਹਾਂਜੀ ਹਾਂ, ਬੀਬੀਐਮਬੀ ਨੂੰ ਦੁਬਾਰਾ ਪੁਨਰਗਠਨ ਕੀਤਾ ਜਾਵੇ ਤੇ ਪੁਨਰਗਠਨ ਕਰਕੇ ਤਾਂ ਹੋਰ ਫਾਨਾ ਠੋਕ ਦੇਣਗੇ ਉਹ ਆ ਕੇ।
ਹੂੰ। ਹੂੰ।
ਮਤਲਬ ਜੋ ਹੱਥ 'ਚ ਆ ਉਹ ਵੀ ਗਵਾਉਣ ਚੱਲੇ। ਵੀ ਇਹ ਸਾਰੇ ਹਾਂ ਹਾਂ ਕਰਕੇ ਆ ਗਏ ਉੱਥੇ, ਵੀ ਇਹਨਾਂ ਨੇ ਪੜ੍ਹਿਆ ਨਹੀਂ ਵੀ ਇਹ ਕੀ ਬੋਲਦਾ ਪਿਆ ਜਾਂ ਸੁਣਿਆ ਨਹੀਂ ਕਿ ਵੀ ਸਪੀਕਰ ਬੋਲਦਾ ਕੀ ਪਿਆ। ਪ੍ਰਗਟ ਸਿੰਘ ਕਿੱਥੇ ਸੀ?
ਹੂੰ।
ਪ੍ਰਗਟ ਸਿੰਘ ਇੰਨੀ ਵਾਰੀ ਕਹਿੰਦੇ ਜੀ ਪਾਣੀਆਂ ਦੇ ਰਾਖੇ ਆ ਅਸੀਂ, ਪਾਣੀਆਂ ਦੇ ਬਾਰੇ ਦੱਸੋ, ਸਮਝਾਓ ਮੈਨੂੰ।
ਹੂੰ। ਹੂੰ।
ਹੁਣ ਸਾਹਮਣੇ ਮਤਾ ਪੈਂਦੇ ਪਏ ਸੀ, ਬੋਲੇ ਕਿਉਂ ਨਹੀਂ?
ਸਾਰੀ ਉੱਥੇ ਸੁਖਪਾਲ ਖਹਿਰਾ ਉੱਥੇ ਸੀ, ਪ੍ਰਗਟ ਸਿੰਘ ਉੱਥੇ ਸੀ, ਪ੍ਰਤਾਪ ਬਾਜਵਾ ਉੱਥੇ ਸੀ, ਸਾਰੀ ਆਪੋਜੀਸ਼ਨ ਬੈਠੀ ਸੀ।
ਹਾਂ, ਸੁਖਪਾਲ ਖਹਿਰਾ ਉੱਥੇ ਸੀ। ਹਾਂ, ਚਲੋ ਮੈਂ ਕਹਿੰਦਾ ਬਾਕੀ ਅਕਾਲੀਆਂ ਚੋਂ ਇੱਕ ਉੱਥੇ ਹਾਜ਼ਰ ਸੀ, ਉਹ ਪਾਇਆ ਆ ਹੱਕ 'ਚ।
ਸਤਿ ਸ਼੍ਰੀ ਅਕਾਲ, Untold Punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਭਾਰਤ Pakistan ਦੇ ਦਰਮਿਆਨ ਤਣਾਅ ਇੰਨਾ ਜ਼ਿਆਦਾ ਵਧਿਆ ਹੋਇਆ ਕਿ ਜੰਗ ਵਰਗਾ ਮਾਹੌਲ ਬਣਿਆ ਹੋਇਆ, ਇੱਕ ਦੂਜੇ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਪੰਦਰਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ Pakistan ਵੱਲੋਂ, Pakistan ਦੀ ਆਰਮੀ ਵੱਲੋਂ।
ਪਰ ਭਾਰਤ ਨੇ ਡਿਟੈਕਟ ਕਰ ਲਿਆ, ਜਿਹਦੇ ਵਿੱਚ ਚੰਡੀਗੜ੍ਹ ਦਾ ਵੀ ਨਾਮ ਆਉਂਦਾ ਕਿ ਚੰਡੀਗੜ੍ਹ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। ਤਾਂ ਜੀਓਪੋਲੀਟੀਕਲੀ ਇਹ ਕਿੱਧਰ ਨੂੰ ਜਾ ਰਿਹਾ ਮਾਹੌਲ ਭਾਰਤ Pakistan ਦਾ, ਕੀ ਤੀਜੇ ਵਿਸ਼ਵ ਯੁੱਧ ਵੱਲ ਨੂੰ ਵੱਧ ਰਹੇ ਹਾਂ ਅਸੀਂ? ਗੱਲਬਾਤ ਕਰਾਂਗੇ, ਸਾਡੇ ਨਾਲ ਨੇ Ajaypal Singh Brar. ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲਾ ਸਵਾਲ ਮੇਰਾ, ਕੀ ਤੀਜਾ ਵਿਸ਼ਵ ਯੁੱਧ ਲੱਗਿਆ ਹੋਇਆ ਜਾਂ ਲੱਗਣ ਵੱਲ ਨੂੰ ਜਾ ਰਹੇ ਹਾਂ ਅਸੀਂ, ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ? Pakistan ਵੱਲੋਂ ਪੰਦਰਾਂ ਥਾਵਾਂ ਨੂੰ ਜਾਂ ਪੰਦਰਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਚੰਡੀਗੜ੍ਹ ਵੀ ਇੱਕ ਆ ਉਹਨਾਂ ਚੋਂ।
ਦੇਖੋ, ਤੀਜਾ ਵਿਸ਼ਵ ਯੁੱਧ ਵਾਲੀ ਤਾਂ ਕੋਈ ਹਲੇ ਗੱਲ ਹੈ ਨਹੀਂ। ਉਹ ਤਾਂ ਜਦੋਂ ਯੂਕਰੇਨ ਲੱਗਿਆ ਸੀ, ਜੰਗ ਹੋਈ ਸੀ, ਉਦੋਂ ਵੀ ਆਪਾਂ ਤੀਜਾ ਵਿਸ਼ਵ ਯੁੱਧ ਡਿਕਲੇਅਰ ਕਰਨ ਲੱਗ ਪਏ ਸੀ।
ਹੂੰ
ਗਾਜ਼ਾ ਵਾਲੀ ਹੋਈ ਉਦੋਂ ਵੀ ਤੀਜਾ। ਸੋ ਤੀਜਾ ਵਿਸ਼ਵ ਯੁੱਧ ਕਹਿਣਾ ਤਾਂ ਇਹਨੂੰ ਗਲਤ ਹੈਗਾ, ਹਨਾ। ਇਹ ਜ਼ਰੂਰ ਆ ਕਿ Pakistan ਤੇ ਭਾਰਤ ਦੇ ਵਿੱਚ ਇਹ ਹੈ ਇਸ਼ੂਜ਼ ਤੇ, ਪਰ ਵੱਡੀ ਗੱਲ ਇਹ ਆ ਕਿ ਵੀ ਇਹਦੇ 'ਚ ਕੁਛ ਵੱਡੀਆਂ ਤਾਕਤਾਂ ਬਹੁਤ ਐਕਟਿਵਲੀ ਇਨਵੋਲਵ ਹੋ ਜਾਂਦੀਆਂ, ਜਿਹਨਾਂ ਚੋਂ ਚੀਨ ਆ, ਰੂਸ ਆ, America, ਇਹ ਤਾਂ ਪੱਕਾ ਇਨਵੋਲਵ।
ਹੂੰ ਹੂੰ
ਚੀਨ ਤੇ ਰੂਸ, America ਦੀ ਤਾਂ ਬਹੁਤ ਜ਼ਿਆਦਾ ਇਨਵੋਲਵਮੈਂਟ ਆ, ਤੇ ਦੂਜੇ ਨੰਬਰ ਤੇ ਈਰਾਨ ਵਰਗੀਆਂ ਤਾਕਤਾਂ, ਤੁਰਕੀ ਵਰਗੀਆਂ ਤਾਕਤਾਂ, ਇਹ ਸਾਰੀਆਂ ਇਨਵੋਲਵ ਹੋਣਗੀਆਂ ਇਹਦੇ ਵਿੱਚ।
ਹੂੰ ਹੂੰ
ਸੋ ਤੀਜਾ ਵਿਸ਼ਵ ਯੁੱਧ ਵਰਗੀ ਗੱਲ ਤਾਂ ਹੈ ਨਹੀਂ, ਪਰ ਡੈਫੀਨੇਟਲੀ ਹੁਣ ਇੱਕ ਟਫ ਸਿਚੁਏਸ਼ਨ ਇਹ ਆਏਗੀ ਆ, ਦਿੱਕਤ, ਚੁਣੌਤੀਆਂ ਭਰਿਆ ਸਮਾਂ ਹੈਗਾ, ਤੇ ਇਹ ਕੋਈ ਅਚੰਭਾ ਵੀ ਨਹੀਂ ਐਡਾ ਆਪਾਂ ਕੀ ਹੈਗਾ।
ਹੂੰ ਹੂੰ ਹੂੰ
ਬਹੁਤ ਜਦੋਂ ਵੇਖੋ, ਜਦੋਂ ਲੋਕ ਸੜਕਾਂ ਦੀ ਗੱਲ ਕਰਦੇ ਸੀਗੇ, ਕੋਈ ਕਹਿੰਦਾ ਸੀ ਵੀ ਇੱਥੋਂ ਲੱਗ ਜਾਣਗੀਆਂ, ਸੈਂਟਰਲ ਏਸ਼ੀਆ ਨੂੰ ਜਾਂਦੀਆਂ ਰਹਿਣਗੀਆਂ ਸਾਰੀਆਂ, ਤਾਂ ਆਪਾਂ ਉਦੋਂ ਵੀ ਇਹ ਸਟੈਂਡ ਰੱਖਿਆ ਸੀਗਾ ਕਿ ਇਹ ਬਾਰਡਰ ਹਾਰਡ ਹੈਗਾ, ਇਹਨੇ ਹਾਰਡ ਹੀ ਰਹਿਣਾ ਹਲੇ ਕਾਫੀ ਸਮਾਂ।
ਹੂੰ ਹੂੰ
ਹਲੇ ਤੱਕ ਇਹਦੇ ਵਿੱਚ ਬੁਨਿਆਦੀ ਤਬਦੀਲੀਆਂ ਉਹ ਨਹੀਂ ਆਈਆਂ ਜਿਹਦੇ ਨਾਲ ਇੱਥੇ ਹਲੇ ਵਪਾਰ ਖੁੱਲ੍ਹ ਸਕਣ ਤੇ ਸਾਰਾ ਕੁਛ ਹੋ ਸਕੇ।
ਹੂੰ
ਇਹ ਹਾਰਡ ਬਾਰਡਰਸ ਹੈਗੇ ਆ। ਇਹ ਹਾਰਡ ਬਾਰਡਰਸ ਦੇ ਉੱਤੇ ਜਿਹੜੀ ਜਿਹੜੇ ਆਏ ਸਰਹੱਦਾਂ ਹੈਗੀਆਂ, ਇਹਨਾਂ ਤੇ ਕਿਸੇ ਟਾਈਮ ਬਾਹਲੀ ਤੇ ਗਰਮੀ ਆ ਜਾਂਦੀ ਹੈ, ਕਿਸੇ ਥੋੜ੍ਹਾ ਬਹੁਤ ਕੰਟਰੋਲ।
ਹੂੰ ਤਾਂ ਜਿਸ ਤਰੀਕੇ ਨਾਲ ਪੰਦਰਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ Pakistan ਵੱਲੋਂ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਮਾਹੌਲ ਮਾਹੌਲ ਤਾਂ ਮੰਨ ਲਓ ਹਾਰਡਨੈਸ ਵੱਲ ਨੂੰ ਹੀ ਜਾ ਰਿਹਾ।
ਉਹ ਤਾਂ ਵੇਖੋ, ਹਾਂ ਹਾਂ ਵੱਧਦਾ ਜਾ ਰਿਹਾ। ਉਹ ਆਏ ਆ ਕਿ ਉਹ ਇਹ ਉਹ ਪਹਿਲਾਂ ਭਾਰਤ ਨੇ ਰਿਟੈਲੀਏਟ ਕੀਤਾ ਇਸ ਤੇ ਆ ਕੇ ਕਿ ਬਈ ਪਾਣੀ ਰੋਕਿਆ, ਜਦੋਂ ਪਹਿਲਗਾਮ ਵਰਗੀ ਘਟਨਾ ਹੋ ਗਈ ਤਾਂ ਪਾਣੀ ਰੋਕਿਆ ਨਹੀਂ, ਪਾਣੀ ਦੀ ਸੰਧੀ ਨੂੰ ਸਸਪੈਂਡ ਕੀਤਾ।
ਹੂੰ ਹਾਂਜੀ।
ਉਦੋਂ ਬਾਅਦ ਇਹ ਹੋ ਗਿਆ ਕਿ ਉਹਨਾਂ ਨੇ ਸ਼ਿਮਲਾ ਸਮਝੌਤਾ ਰੱਦ ਕਰਤਾ। ਤਾਂ ਸ਼ਿਮਲਾ ਸਮਝੌਤਾ ਰੱਦ ਹੁੰਦੇ ਤਾਂ ਗੱਲ ਹੋ ਗਈ ਸੀ ਨਾ ਕਿ ਹੁਣ ਜੰਗ ਵਾਲੇ ਪਾਸੇ ਨੂੰ ਕਹਾਣੀ ਤੁਰ ਪਈ ਆ।
ਹੂੰ ਹੂੰ
ਜ਼ਬਾਨੀ ਤੌਰ ਤੇ ਤੁਰ ਪਈ ਸੀ, ਲਿਖਤੀ ਤੌਰ ਤੇ ਤੁਰ ਪਈ ਸੀ, ਐਕਚੁਅਲੀ ਗਰਾਊਂਡ ਤੇ ਹੋਇਆ ਕਿ ਨਹੀਂ ਹੋਇਆ ਅਲੱਗ ਗੱਲ। ਫਿਰ ਆ ਆਪਰੇਸ਼ਨ ਹੋ ਗਿਆ ਭਾਰਤ ਵੱਲੋਂ, ਤਾਂ ਉਹਨਾਂ ਨੇ ਉਹਦਾ ਰਿਟੈਲੀਏਟਰੀ ਦੇਣਾ ਹੀ ਸੀਗਾ।
ਹਾਂਜੀ। ਹੂੰ
ਤੇ ਮੈਨੂੰ ਲੱਗਦਾ ਕਿ ਵੀ ਕਸ਼ਮੀਰ ਦੇ ਵਿੱਚ ਵੀ ਉਹ ਆਪਦੀ ਗਤੀਵਿਧੀ ਨੂੰ ਹੋਰ ਵਧਾਉਣਗੇ ਹਲੇ, ਪੁੰਛ ਸੈਕਟਰ 'ਚ ਖਾਸ ਕਰਕੇ ਉਹ ਜ਼ਿਆਦਾ ਤੇਜ਼ ਹੋਣਗੇ।
ਹੂੰ ਜੀ। ਹੂੰ ਪੁੰਛ ਦੇ ਵਿੱਚ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਡੈਥ ਹੋਈ, ਉਹਨਾਂ ਦੇ ਨਾਲ ਹੋਰ ਵੀ ਸੀ, ਚਾਰ ਬੰਦਿਆਂ ਦੀ ਡੈਥ ਹੋਈ। ਜਾਂ ਦਰਬਾਰ ਸਾਹਿਬ ਜਿਹੜਾ mock drill ਹੋਇਆ, ਉਹਦੇ ਵਿੱਚ ਦਰਬਾਰ ਸਾਹਿਬ ਦਾ ਵੀ ਮਤਲਬ ਬਲੈਕ ਆਊਟ ਹੋਇਆ, ਕਹਿੰਦੇ ਪਹਿਲੀ ਵਾਰ ਹੋਇਆ ਇਸ ਤਰੀਕੇ ਨਾਲ, ਜਾਂ ਦਰਬਾਰ ਸਾਹਿਬ ਪਹਿਲਾਂ ਵੀ ਇਸ ਤਰੀਕੇ ਨਾਲ ਹੋਇਆ ਕਦੇ?
ਮੈਨੂੰ ਪਤਾ ਨਹੀਂ ਛਿਆਹਠ ਤੇ ਇਕਹੱਤਰ ਚ ਮੌਕ ਡਰਿਲਸ ਦੇ ਦਰਬਾਰ ਸਾਹਿਬ ਦਾ ਬਲੈਕ ਆਊਟ ਕੀਤਾ ਜਾਂਦਾ ਸੀ ਕਿ ਨਹੀਂ, ਮੈਨੂੰ ਲੱਗਦਾ ਕੀਤਾ ਜਾਂਦਾ ਹੋਊਗਾ, ਹਾਲੇ ਤੱਕ ਪਤਾ ਨਹੀਂ, ਆਪਾਂ ਨੂੰ ਪਤਾ ਕਨਫਰਮ ਕਰ ਲਿਆ ਨੇ, ਪਰ ਉਦੋਂ ਬਲੈਕ ਆਊਟ ਉੱਥੇ ਵੀ ਹੁੰਦਾ ਹੋਊਗਾ।
ਹੂੰ ਹੂੰ ਹੂੰ
Because ਦੇਖੋ ਨਾ, ਜੇ ਦਰਬਾਰ ਸਾਹਿਬ ਵਾਲੀ ਥਾਂ ਤੇ ਜੇ ਮਿਲਟਰੀ ਐਂਗਲ ਤੋਂ ਵੇਖਿਆ ਜਾਵੇ ਉਹ ਫਿਰ ਇਹ ਪਰੇਸ਼ਾਨੀ ਹੋ ਸਕਦੀ ਹੈ ਕਿ ਆਸੇ-ਪਾਸੇ ਜਾਂ ਕਿਤੇ ਵੀ ਬੋਮਬਿੰਗ ਕਰ ਸਕਦੇ ਹੋ, ਠੀਕ ਹੈ।
ਹੂੰ ਹੂੰ ਹੂੰ
ਦੂਜਾ ਇਹ ਹੈ ਕਿ ਵੀ ਉਹਦਾ ਕੋਈ ਹੱਲ ਲੱਭਿਆ ਜਾ ਸਕਦਾ, ਮਤਲਬ ਜ਼ਰੂਰੀ ਨਹੀਂ ਕਿ ਉਹ ਕੀ ਵੀ ਆਏ ਆ। ਵੈਸੇ ਤਾਂ ਇਹ ਹੈ ਕਿ ਵੀ ਆਪਾਂ ਕਿਸੇ ਹੋਰ ਢੰਗ ਨਾਲ ਉੱਥੇ ਆਪਣਾ ਉਹਨੂੰ ਬਲੈਕ ਆਊਟ ਵਾਲੀ ਸਿਚੁਏਸ਼ਨ 'ਚ ਕਿਵੇਂ ਆਪਾਂ ਉਹਨੂੰ ਉੱਥੇ ਕਿਸ ਤਰੀਕੇ ਦੀ ਲਾਈਟਿੰਗ ਦੇ ਸਕਦੇ ਹਾਂ, ਕੀ ਆ ਉਹਦੇ ਹੱਲ ਲੱਭੇ ਜਾ ਸਕਦੇ ਆ।
ਹੂੰ ਹੂੰ ਹੂੰ
ਇਹ ਗੱਲ ਨਹੀਂ ਕਿ ਨਹੀਂ ਲੱਭੇ ਜਾ ਸਕਦੇ, ਕਿਉਂਕਿ ਬਿਜਲੀ ਲਾਈਟ ਆਉਣੀ ਤਾਂ ਹੁੰਦੀ ਦੋ ਡੇਢ ਕੁ ਸਦੀਆਂ ਦੀ ਗੱਲ ਹੀ ਆ ਨਾ, ਉਹ ਤੋਂ ਪਹਿਲਾਂ ਵੀ ਤਾਂ ਦਰਬਾਰ ਸਾਹਿਬ ਤੋਂ ਉੱਥੇ ਸੀ।
ਹੂੰ ਹੂੰ
ਸੋ ਇਹ ਗੱਲ ਨਹੀਂ। ਤੇ ਬਾਕੀ ਜਿਹੜਾ ਗੱਲ ਹੈਗੀ ਆ ਕਿ ਵੀ ਉਹਨਾਂ ਨੇ ਰਿਟੈਲੀਏਟ ਕੀਤਾ, ਪੰਦਰਾਂ ਟਿਕਾਣੇ ਚੁਣੇ, ਮੈਂ ਉਹਨਾਂ 'ਚ ਕੁਛ ਵੇਖ ਰਿਹਾ ਸੀ, ਜਿਵੇਂ ਚੰਡੀਗੜ੍ਹ, ਚੰਡੀਗੜ੍ਹ ਇੱਕ ਨੈਚੁਰਲ ਸ਼ਾਟ ਲੈਣਗੇ, ਵੈਸਟਰਨ ਕਮਾਂਡ ਦਾ ਹੈੱਡਕੁਆਟਰ ਹੈ ਇੱਥੇ, ਪੱਛਮੀ ਕਮਾਂਡ ਹੈੱਡਕੁਆਟਰ ਆ, ਫਿਰ ਏਅਰਪੋਰਟ ਆ ਬਹੁਤ ਜ਼ਰੂਰੀ ਹੈ ਜਿਹੜਾ ਇੱਥੋਂ ਮਿਲਟਰੀ ਯੂਜ਼ ਹੁੰਦਾ ਇਸ ਏਅਰਪੋਰਟ ਦਾ।
ਹੂੰ ਹਾਂਜੀ ਹੂੰ ਹਾਂਜੀ ਹੂੰ ਹਾਂਜੀ
ਸੋ ਇਹ ਟਿਕਾਣੇ ਤਾਂ ਨੈਚੁਰਲ ਨੇ।
ਚੰਡੀਗੜ੍ਹ ਨਿਸ਼ਾਨੇ 'ਤੇ ਹੈ ਇਹ ਕਹਿ ਲਈਏ।
ਚੰਡੀਗੜ੍ਹ ਚੰਡੀਗੜ੍ਹ ਨਿਸ਼ਾਨੇ ਤੇ ਹੋਣਾ ਹੁਣ ਕੋਈ ਅਚੰਭੇ ਦੀ ਗੱਲ ਨਹੀਂ, ਨਿਸ਼ਾਨੇ ਤੇ ਕੋਈ ਉਹਨਾਂ ਦੀ ਫੌਜ ਨੇ ਰੱਖਣਾ ਹੀ ਰੱਖਣਾ, ਕਿਉਂਕਿ ਦੇਖੋ ਦੋ ਮੁੱਖ ਚੀਜ਼ਾਂ ਇੱਥੇ, ਦੋ ਦੋ ਤਿੰਨ ਚਾਰ ਹੈਗੀਆਂ।
ਹੂੰ ਹੂੰ
ਪਹਿਲੀ ਗੱਲ ਕਿ ਪੱਛਮੀ ਕਮਾਂਡ ਦਾ ਹੈੱਡਕੁਆਟਰ ਇੱਥੇ ਆ ਚੰਡੀ ਮੰਦਿਰ ਤੇ।
ਹਾਂਜੀ ਹੂੰ ਹਾਂਜੀ
ਦੂਜੀ ਗੱਲ, ਇੱਕ ਉਹ ਹਵਾਈ ਅੱਡਾ ਹੈ ਜਿਹੜਾ ਭਾਰਤ ਦੀ ਉੱਤਰੀ ਏਰੀਆਜ਼ ਨੂੰ, ਕਸ਼ਮੀਰ ਨੂੰ, ਲੇਹ ਨੂੰ ਕਨੈਕਟ ਕਰਦਾ ਇੱਥੋਂ।
ਹੂੰ
ਤੀਜੀ ਵੱਡੀ ਗੱਲ ਕਿ Hindustan ਦੀ ਜਿਹੜੀ ਨੈਸ਼ਨਲਿਸਟ ਨੈਸ਼ਨਲਿਜ਼ਮ ਦੀ ਉਹ ਬਿਲਡਿੰਗ, ਜਿਹੜਾ ਨੈਰੇਟਿਵ ਬਿਲਡਰ ਵ੍ਰਿਤਾਂਤ ਬਣ ਰਿਹਾ ਰਾਸ਼ਟਰਵਾਦ ਦਾ, ਉਹਦਾ ਚੰਡੀਗੜ੍ਹ ਪ੍ਰਤੀਕ ਹੈਗਾ।
ਹਾਂਜੀ
ਸੋ ਨੈਚੁਰਲ ਹੈ ਕਿ ਅਟੈਕ।
ਹੂੰ Punjab ਨੂੰ ਕਿੱਥੇ ਖੜਾ ਦੇਖਦੇ ਹੋ?
Punjab ਬਹੁਤ ਇੰਪੋਰਟੈਂਟ ਥਾਵਾਂ ਤੇ ਆ ਇਸ ਟਾਈਮ, ਬਹੁਤ ਭੂਗੋਲਿਕ ਤੌਰ ਤੇ ਆਪਾਂ ਜਿੱਥੇ ਬੈਠੇ ਆ ਇਹ ਸਾਰੇ ਖਿੱਤੇ 'ਚ ਇਸ ਟਾਈਮ ਸਭ ਤੋਂ ਜ਼ਰੂਰੀ ਥਾਂ ਹੈ।
ਹੂੰ ਹੂੰ
ਕਸ਼ਮੀਰ ਦਾ ਪਤਾ ਹੈ, ਵੈਲੀ ਹੈਗੀ ਆ, ਪਹਾੜੀਆਂ ਹੈਗੀਆਂ, ਦੋਨੇ ਪਾਸੇ ਕੀ ਹੋਣਾ ਪਰ ਉਹ ਉਹ ਸਰਪ੍ਰਾਈਜ਼ ਨਹੀਂਗਾ ਕੋਈ ਵੀ, ਠੀਕ ਹੈ।
ਹੂੰ
ਇਸੇ ਤਰੀਕੇ ਨਾਲ ਜਿਹੜਾ ਹੇਠਾਂ ਇਲਾਕਾ ਹੈ ਰਾਜਸਥਾਨ ਦਾ ਤੇ ਗੁਜਰਾਤ ਦਾ, ਉਹ ਕੋਈ ਐਡਾ ਡਿਵੈਲਪਡ ਇਲਾਕਾ ਨਹੀਂ, ਉਹ ਸਟੇਟਾਂ ਪਤਾ ਹੀ ਆ ਕਿ ਕਿਵੇਂ ਉਹਨਾਂ ਨੇ ਬਿਹੇਵ ਕਰਨਾ। Punjab ਸਭ ਤੋਂ ਅਹਿਮ ਆ, Punjab ਦੀ ਅਹਿਮੀਅਤ ਇੰਨੀ ਜ਼ਿਆਦਾ ਹੈ ਕਿ ਆਪਾਂ ਸੋਚ ਵੀ ਨਹੀਂ ਸਕਦੇ ਇਸ ਤਰ੍ਹਾਂ।
ਹੂੰ ਹੂੰ
ਸੋ ਇਸ ਅਹਿਮੀਅਤ ਦੇ ਵਿੱਚ Punjab ਆਪਦੇ ਵਾਸਤੇ ਕਿਵੇਂ, ਪਹਿਲੀ ਗੱਲ ਤਾਂ ਇੰਨੀ ਚੁਣੌਤੀ ਦੇ ਸਮੇਂ ਉਸ ਸਰਵਾਈਵ ਕਿਵੇਂ ਕਰਦਾ, ਆਪਦੇ ਨੂੰ ਬਚਾਉਂਦਾ ਕਿਵੇਂ ਆ।
ਹੂੰ
ਦੂਜੀ ਆ ਇਹਦੇ ਤੇ ਹੋਰ ਜਿਹੜੇ ਜੰਗ ਵੱਡੀ ਨਾ ਵੀ ਆਵੇ, ਹੋਰ ਪ੍ਰਭਾਵ ਪੈਣਗੇ। ਜਿਵੇਂ ਸਮਝੋ ਕਿਸੇ ਨੇ ਸਨਅਤ ਲਾਉਣੀ ਹੈ, ਕੁਛ ਲਾਉਣੀ ਹੈ, ਕਿਉਂ ਆਊਗਾ ਹੁਣ ਇੱਥੇ?
ਹੂੰ ਹੂੰ
ਤਾਂ ਉਹਦਾ ਕਿਵੇਂ ਉਹ ਅਸਰ ਨੂੰ ਟਾਲਦਾ ਉਹ ਆਪਦੇ ਤੋਂ।
ਹੂੰ
ਤੇ ਤੀਜੀ ਵੱਡੀ ਗੱਲ ਹੈ ਕਿ ਜਿਹੜੇ ਪੁਰਾਣੇ ਮਿਨੋਰਟੀਜ਼ ਦੇ ਜਾਂ ਸਿੱਖਾਂ ਦੇ ਖਾਸ ਕਰਕੇ ਜਿਹੜੀਆਂ ਦਿੱਕਤਾਂ ਹੈਗੀਆਂ, ਜਿਹੜੀ ਜਿਹੜੀਆਂ ਪ੍ਰਿੰਸੀਪਲ ਦਿੱਕਤਾਂ ਸਟੇਟ ਨੇ ਕੀਤੀਆਂ ਵੀ ਹੈ, ਜਿਵੇਂ ਆ ਬੀਬੀਐਮਬੀ ਪਾਣੀ ਵਾਲੀ ਲਾ ਲਓ, ਸਾਡੇ ਦਰਿਆਵਾਂ ਦੀ ਵੰਡ ਲਾ ਲਓ, ਸਾਡੇ ਨਾਲ ਜਿਹੜਾ ਧੱਕਾ ਹੋਇਆ ਉਹ ਲਾ ਲਓ, ਚੁਰਾਸੀ ਵਾਲਾ ਸਾਰਾ ਪ੍ਰੋਸੈਸ ਲਾ ਲਓ, ਬੰਦੀ ਸਿੰਘਾਂ ਦੀ ਗੱਲ ਲਾ ਲਓ, ਇਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਸਟੇਟ ਕੀ ਨਜ਼ਰੀਆ ਰੱਖਦੀ ਹੈ, ਇਹ ਡਿਸਾਈਡ ਕਰੂਗਾ ਕਿ Punjab ਕਿਵੇਂ ਚੱਲਦਾ।
ਹਾਂਜੀ ਹੂੰ ਜੇ ਮੰਨ ਵੀ ਲਓ, ਜਿਵੇਂ ਤੁਸੀਂ ਕਿਹਾ ਵੀ ਜੰਗ ਹੋਰ ਹਾਰਡ ਹੋਵੇ ਨਾ ਹੋਵੇ, ਕੁਛ ਹੋਵੇ ਨਾ ਹੋਵੇ, ਪਰ ਜਿਹੜੇ ਬੰਦੇ ਨੇ ਇਨਵੈਸਟ ਕਰਨਾ ਇੱਥੇ ਉਹ ਨਹੀਂ ਆਊਗਾ।
ਹੂੰ ਹੂੰ ਉਹ ਨਹੀਂ ਆਊਗਾ ਜੀ।
ਲਾਅ ਐਂਡ ਆਰਡਰ ਦਾ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪਹਿਲਾਂ ਕਹਿ ਰਹੀ ਹੈ ਵੀ ਇੱਥੇ ਲਾਅ ਐਂਡ ਆਰਡਰ ਦੇ ਇਸ਼ੂ ਹੈਗਾ ਜਾਂ ਹੋਰ ਇਸ਼ੂ ਹੈਗੇ ਨੇ, ਮਤਲਬ ਸਭ ਤੋਂ ਵੱਡਾ ਇਸ਼ੂ ਤਾਂ ਇਹ ਹੋ ਜਾਊਗਾ।
ਹੂੰ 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 ਹਾਂ, ਇਹ ਬਹੁਤ ਵੱਡਾ ਇਸ਼ੂ ਆ। ਮੈਨੂੰ ਦੱਸੋ, ਜੇ ਕਿਸੇ ਨੇ ਬਹੁਤ ਵੱਡੀ ਇੰਡਸਟਰੀ ਲਾਉਣੀ ਹੈ, ਪਲਾਂਟ ਲਾਉਣਾ, ਕਿਉਂ ਆਊਗਾ?
ਕਿ
ਤੇ ਉਹਨੂੰ ਲੱਗੂਗਾ ਕਿ ਵੀ ਮੈਂ ਬਾਰਡਰ ਦੇ ਉੱਤੇ ਕਿਉਂ ਆਵਾਂ? ਪਰ ਗੱਲ ਤਾਂ ਇਹ ਹੈ ਨਾ ਕਿ ਕੀ ਕੇਂਦਰ ਸਰਕਾਰ ਇਸ ਮਸਲੇ ਨੂੰ ਸਮਝਦੀ ਹੈ?
ਹੂੰ
ਨਾਲ ਆਪਣੇ ਬੱਦੀ ਆ, ਉਹਨੂੰ ਤਾਂ ਇੰਨੇ ਸਹੂਲਤਾਂ ਦੇਤੀਆਂ, ਉਹ ਕਿਹੜੇ ਕਿਹੜੇ ਬਾਰਡਰ ਤੇ ਆ?
ਹੂੰ
ਹਿਮਾਚਲ ਨੂੰ ਇੰਨੀਆਂ ਸਹੂਲਤਾਂ ਦੇ ਦਿੱਤੀਆਂ, ਉਹ ਕਿਹੜੀ ਪ੍ਰੋਬਲਮ 'ਚ ਆ? ਠੀਕ ਹੈ, ਸਹੂਲਤਾਂ ਦੇਣੀਆਂ ਚਾਹੀਦੀਆਂ ਸੀ ਜਿਹੜੇ ਆਪਾਂ ਲੋਕ ਆ, ਜਿਹੜੇ ਐਕਚੁਅਲੀ ਲੜ ਮਰ ਰਹੇ ਆ, ਪਰ ਨਹੀਂ ਆਪਣੇ ਨਾਲ ਕਰਦੇ ਆ ਵਿਤਕਰਾ ਆਪਣੇ ਨਾਲ।
ਹੂੰ ਪਰ ਲੱਗਦਾ ਕਿਤੇ ਨਾ ਕਿਤੇ ਮੰਨ ਲਓ ਜਿਵੇਂ ਹੁਣ ਪਹਿਲਾਂ ਜਿਹੜਾ ਨੈਰੇਟਿਵ ਨੈਸ਼ਨਲ ਮੀਡੀਆ ਜਿਹੜਾ ਨੈਰੇਟਿਵ ਬਿਲਡ ਕਰ ਰਿਹਾ ਸੀ
ਹੂੰ
ਐਂਟੀ ਨੇਸ਼ਨ ਜਾਂ ਜਿਸ ਤਰੀਕੇ ਨਾਲ ਖਾਲਿਸਤਾਨੀ ਵਰਸਸ ਬਹੁਤ ਬਹੁਤ ਚੀਜ਼ਾਂ ਚੱਲੀਆਂ, ਤੇ ਹੁਣ ਮਤਲਬ ਉਹੀ ਨੈਸ਼ਨਲ ਮੀਡੀਆ ਦਿਖਾ ਰਿਹਾ ਵੀ ਮੰਨ ਲਓ ਸਿੱਖ ਰੈਜੀਮੈਂਟ ਦੀਆਂ ਇਹ ਬਹਾਦਰੀਆਂ ਨੇ, ਸਿੱਖ ਰੈਜੀਮੈਂਟ ਨੇ ਇਹ ਕੁਛ ਕੀਤਾ, ਸਿੱਖਾਂ ਨੇ ਇਹ ਕੁਛ ਕੀਤਾ।
ਹਾਂ, ਹੁਣ ਨਹੀਂ ਕਰਨਗੇ ਜੀ। ਹੂੰ ਹੂੰ ਉਹ ਨੈਚੁਰਲ ਆ, ਨੈਚੁਰਲ ਆ।
ਇਹਨੂੰ ਕਿਵੇਂ ਦੇਖਦੇ ਹੋ?
ਹੁਣ ਉਹਨਾਂ ਆਪਾਂ ਵੇਖੋ, ਜਦੋਂ ਆਪਾਂ ਸਰਹੱਦ ਤੇ ਲੜਨ ਜਾਣਾ ਹੈ, ਜਦੋਂ ਆਪਾਂ ਅੰਨ ਪ੍ਰੋਡਿਊਸ ਕਰਕੇ ਦੇਣਾ, ਉਨੀ ਦੇਰ ਤਾਂ ਆਪਾਂ ਦੇਸ਼ ਭਗਤ ਹੋ ਜਾਂਦੇ ਹਾਂ।
ਹੂੰ
ਜਦੋਂ ਆਪਾਂ ਕੋਈ ਆਪਦੇ ਹੱਕ ਦੀ ਗੱਲ ਕਰਦੇ ਹਾਂ, ਉਦੋਂ ਅਸੀਂ ਸਾਰੇ ਖਾਲਿਸਤਾਨੀ ਕਰ ਦਿੱਤੇ ਜਾਂਦੇ ਹਾਂ। ਇਹ ਤਾਂ ਹੁਣ Hindustan ਨੇ ਡਿਸਾਈਡ ਕਰਨਾ ਹੈ ਕਿ ਵੀ ਅਸੀਂ ਸਾਨੂੰ ਕਿਹੜੇ ਖਾਨੇ 'ਚ ਰੱਖਣਾ ਹੈ ਉਹਨਾਂ ਨੂੰ, ਠੀਕ ਹੈ ਨਾ, ਕਿ ਵੀ ਆਪਦਾ ਫੈਸਲਾ ਕਰੋ।
ਹੂੰ ਹੂੰ
ਇਹ ਨਹੀਂ ਕਿ ਵੀ ਵਰਤਣ ਵੇਲੇ ਆਏ ਆ ਤੇ ਜਦੋਂ ਅਗਲਾ ਆਪਦਾ ਹੱਕ ਮੰਗਦਾ ਉਦੋਂ ਤੁਸੀਂ ਉਲਟ ਹੋ ਜਾਂਦੇ।
ਹੂੰ ਕਿਉਂਕਿ ਬਾਰਡਰ ਬੈਲਟ ਦੇ ਵਿੱਚ ਜਿਸ ਤਰੀਕੇ ਦੀਆਂ ਆਪਾਂ ਗਰਾਊਂਡ ਰਿਪੋਰਟਸ ਦੇਖ ਰਹੇ ਹਾਂ, ਮਤਲਬ ਉੱਥੋਂ ਜਿਹੜੇ ਆਮ ਲੋਕ ਨੇ ਉਹ ਤਾਂ ਕਹਿੰਦੇ ਠੀਕ ਆ, ਅਸੀਂ ਨਾਲ ਆ ਆਰਮੀ ਦੇ, ਅਸੀਂ ਡਟ ਕੇ ਸਾਹਮਣਾ ਕਰਾਂਗੇ, ਲੋਕ ਤਾਂ ਕਹਿੰਦੇ ਨੇ।
ਹੂੰ ਇਹ ਲੋਕ ਤਾਂ ਫਿਰ ਹੁਣ ਇਹ ਲੋਕ ਤਾਂ ਵਿਚਾਰੇ, ਲੋਕਾਂ ਨੇ ਤਾਂ ਵੇਖੋ, Punjab ਦੇ ਲੋਕਾਂ ਨੇ ਕਿਹੜੇ ਵੇਲੇ ਸਾਥ ਨਹੀਂ ਦਿੱਤਾ?
ਹੂੰ
ਪੈਂਹਠ ਦੀ ਜੰਗ 'ਚ ਸਾਥ ਦਿੱਤਾ, ਇਕਹੱਤਰ ਦੀ ਜੰਗ 'ਚ ਸਾਥ ਦਿੱਤਾ, ਹੋਰ ਸਮਿਆਂ 'ਚ, ਔਖੇ ਸਮਿਆਂ 'ਚ ਸਾਥ ਦਿੱਤਾ, ਰੋਟੀ ਪ੍ਰੋਡਿਊਸ ਕਰਕੇ ਦਿੱਤੀ, ਸਾਥ ਦਿੱਤਾ। ਪਰ ਜੇ ਤੁਸੀਂ ਉਹਨਾਂ ਲੋਕਾਂ ਨੂੰ ਤੰਗ ਕਰੋਗੇ, ਉਹਨਾਂ ਦੇ ਮਨਾਂ 'ਚ ਤਾਂ ਹੈ ਨਾ ਕਿ ਯਾਰ ਸਾਡੇ ਨਾਲ ਧੱਕਾ ਤਾਂ ਹੁੰਦਾ ਆ।
ਹੂੰ ਹੂੰ
ਬੀਬੀਐਮਬੀ ਵਾਲਾ ਸ਼ਰੇਆਮ ਧੱਕਾ, ਉਹ ਉਹਨਾਂ ਦੇ ਨਾਲ ਜਦੋਂ ਤੁਹਾਨੂੰ ਲੋੜ ਆ ਸਰ।
ਹੂੰ ਹੂੰ
ਸੋ ਇਹ ਹੈ।
ਮਤਲਬ ਜਿਸ ਤਰੀਕੇ ਨਾਲ ਤੁਸੀਂ ਦਿਲਾਂ 'ਚ ਹੈ, ਠੀਕ ਆ, ਉਹਨਾਂ ਸਮਿਆਂ ਦੇ ਵਿੱਚ ਹੁੰਦਾ, ਪਰ ਜਦੋਂ ਇਹੋ ਜਿਹਾ ਮਾਹੌਲ ਹੈ Punjab ਸਾਰਾ ਕੁਝ ਭੁੱਲ ਭੁਲਾ ਕੇ, ਸਾਰੀਆਂ ਚੀਜ਼ਾਂ ਭੁੱਲ ਭੁਲਾ ਕੇ ਨਾਲ ਖੜ ਰਿਹਾ।
ਹੂੰ Punjab, ਇਹ ਤਾਂ ਪੰਜਾਬੀਆਂ ਦੀ ਖਾਸੀਅਤ ਆ, ਸਿੱਖਾਂ ਦੀ ਖਾਸੀਅਤ ਆ ਕਿ ਵੀ ਉਹ ਨਾਲ ਖੜਦੇ ਆ।
ਹੂੰ ਹੂੰ
ਪਰ ਇਹਨੂੰ ਇਹਨੂੰ ਆਏ ਨਾ ਨਾ ਸੋਚੋ ਕਿ ਵੀ ਇਹ ਇਹ ਬੇਵਕੂਫ ਲੋਕ ਆ।
ਹੂੰ
ਠੀਕ ਹੈ, ਨਾਲ ਖੜਨਾ ਜੇ ਖੜ ਰਹੇ ਆ ਤਾਂ ਉਹਨਾਂ ਨੂੰ ਕੁਛ ਤਾਂ ਰੈਕਗਨਾਈਜ਼ ਕਰੋ, ਉਹਨਾਂ ਦੀਆਂ ਉਹਨਾਂ ਦੀਆਂ ਮੰਗਾਂ ਜਾਇਜ਼ ਗੱਲਾਂ ਤਾਂ ਕਰੋ ਨਾ ਉਹਨਾਂ ਨਾਲ।
ਹੂੰ ਹੂੰ ਹੂੰ
ਤੇ ਜਾਇਜ਼ ਹੀ ਮੰਗ ਰਹੇ ਆਪਾਂ ਆਪਾਂ ਕੋਈ ਨਜਾਇਜ਼ ਦੱਸੋ ਕਿਹੜੀ ਨਜਾਇਜ਼ ਹੈ ਉਹਨਾਂ 'ਚ? ਹੁਣ ਤਾਂ ਰਾਜੀਵ ਗਾਂਧੀ ਖੁਦ ਮੰਨ ਗਿਆ ਕਿ ਅੱਸੀਵਿਆਂ ਦੇ ਦਹਾਕਿਆਂ ਸਾਡੇ ਤੋਂ ਗਲਤੀਆਂ ਹੋਈਆਂ, ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਗੱਲ, ਰਾਹੁਲ ਗਾਂਧੀ ਸੌਰੀ, ਖੁਦ ਮੰਨ ਗਿਆ।
ਰਾਹੁਲ ਗਾਂਧੀ ਨੇ ਕਿਹਾ। ਹੂੰ ਹੂੰ
ਤੇ ਜੇ ਗਲਤੀਆਂ ਹੋਈਆਂ ਤਾਂ ਭਾਈ ਉਹਨਾਂ ਦਾ ਹੱਲ ਕੱਢਣ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ, ਚੱਲ ਤੂੰ ਨਹੀਂ ਤਾਕਤ 'ਚ, ਪਰ ਆ ਕੇ ਕਹਿ ਕਿ ਹਾਂ ਵੀ ਇਹ ਗੱਲਾਂ ਠੀਕ ਸੀਗੀਆਂ, ਤਾਂ ਕਿ ਕੋਈ ਤਾਂ ਸਾਨੂੰ ਲੱਗੇ ਨਾ ਕਿ ਹਾਂ ਵੀ ਕੁਛ ਸਾਡੀ ਸੁਣਨ ਵਾਲਾ ਵੀ ਉੱਥੇ।
ਹੂੰ ਹੂੰ ਜਿਵੇਂ ਹੁਣ ਕਿਹਾ ਵਿਦੇਸ਼ ਦੀ ਧਰਤੀ ਤੇ ਕਿਹਾ ਉਹਨਾਂ ਨੇ, ਦਰਬਾਰ ਸਾਹਿਬ ਆਏ ਸੀ, ਮੈਨੂੰ ਲੱਗਦਾ ਜੇ ਉੱਥੇ ਕਹਿੰਦੇ ਤਾਂ ਬਹੁਤ ਵੱਡਾ ਫੈਕਟਰ ਹੋਣਾ ਸੀ ਉਹ, ਇੱਥੇ ਹੀ ਕਹਿਣਾ ਚਾਹੀਦਾ ਸੀ।
ਹੂੰ ਕਹਿਣਾ ਹੀ ਇੱਥੇ ਚਾਹੀਦਾ ਜੀ, ਤੇ ਨਾਲੇ ਸਵਾਲ ਪੁੱਛੇ ਬਾਅਦ ਕੇ ਕੀ ਕਹਿਣਾ, ਵੈਸੇ ਹੀ ਕਹਿਣਾ ਚਾਹੀਦਾ। ਹੁਣ ਉਹਨਾਂ ਨੂੰ ਚਾਹੀਦਾ ਕਿ ਕਿਸੇ ਦਿਨ ਆ ਕੇ ਇੱਥੇ ਗੱਲ ਕਰਕੇ ਤੇ ਗੱਲ ਕਹਿਣ, ਜੋ ਐਕਚੁਅਲੀ ਸੁਹਿਰਦ ਆ।
ਹੂੰ ਹੂੰ
ਮੈਨੂੰ ਲੱਗਦਾ ਨਹੀਂ ਉਹ ਸੁਹਿਰਦ ਆ, ਉਹ ਤਾਂ ਮੈਂ ਉੱਥੇ ਟਰਕਾਉਣ ਵਾਲੀ ਗੱਲ ਸੀ, ਮਜਬੂਰੀ 'ਚ ਫਸ ਗਿਆ, ਉਹਨਾਂ ਕੁਛ ਨਾ ਕੁਛ ਕਹਿਣਾ ਹੀ ਸੀ।
ਹੂੰ ਸੁਹਿਰਦਤਾ ਨਹੀਂ ਲੱਗੀ ਤੁਹਾਨੂੰ ਜਾਂ ਦਿਲੋਂ ਨਹੀਂ ਕਿਹਾ?
ਦੇਖੋ ਸੁਹਿਰਦਤਾ ਤਾਂ ਉਦੋਂ ਹੋਊਗੀ ਜਦੋਂ ਇੱਥੇ ਆ ਕੇ ਕਹਿਣਗੇ ਤੇ ਬਗੈਰ ਕਿਸੇ ਦੇ ਸਵਾਲ ਪੁੱਛੇ ਕਹਿਣਗੇ, ਫੇਰ ਆ ਸੁਹਿਰਦਤਾ।
ਹੂੰ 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 ਤੁਸੀਂ ਬੀ ਬੀ ਐਮ ਬੀ ਦਾ ਜਿਹੜਾ ਮਸਲਾ ਹੋਇਆ ਸੀ ਸਾਰਾ, ਮਤਲਬ ਇੱਕ ਪਾਸੇ ਤਾਂ ਇਹ ਚੱਲ ਰਿਹਾ, ਇੱਕ ਪਾਸੇ ਦੋ ਕੁ ਦਿਨ ਪਹਿਲਾਂ ਹੀ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ, ਉਹ 'ਤੇ ਬੜਾ ਲਿਖਿਆ ਸੀ, ਉਹ ਕਿਸ ਤਰੀਕੇ ਨਾਲ ਗਲਤ ਹੈ ਜਾਂ ਕੀ ਕੀ ਊਣਤਾਈਆਂ ਨੇ, ਕੀ Punjab ਦੇ ਹੱਕ ਦੇ ਵਿੱਚ ਨਹੀਂ ਆ ਉਹ?
ਹੂੰ ਹੂੰ ਹਾਂਜੀ ਹਾਂਜੀ। ਦੇਖੋ ਦੇਖੋ ਉਹਦੇ 'ਚ ਨਾ ਐਕਚੁਅਲੀ ਕੀ ਆ ਕਿ ਉਸ ਸਾਰੇ 'ਚ ਸੱਤ ਮਤੇ ਪਾਏ ਗਏ, ਪਰ ਜਿਹੜਾ ਮਤੇ ਪਾਉਣ ਤੋਂ ਪਹਿਲਾਂ ਜਿਹੜਿਆਂ ਨੇ ਵੀ ਲੈਕਚਰ ਦਿੱਤਾ, ਚਾਹੇ ਉਹ ਆਪੋਜੀਸ਼ਨ ਦੇ ਵਿੱਚੋਂ ਲੋਕਾਂ ਨੇ ਦਿੱਤਾ, ਚਾਹੇ ਮੌਜੂਦਾ ਸਰਕਾਰ ਨੇ, ਖਾਸ ਕਰਕੇ ਸੋਂਦ ਨੇ ਤੇ ਹੋਰ ਕਈਆਂ ਨੇ ਦਿੱਤੇ, ਵਿੱਚ ਉਹਨਾਂ ਨੇ ਰਾਇਲਟੀ ਦੀ ਗੱਲ ਕੀਤੀ ਪਾਣੀ ਵਾਸਤੇ, ਉਹਨਾਂ ਨੇ ਗੱਲ ਕੀਤੀ ਕਿ ਅਠੱਤਰ ਉਨਾਸੀ ਅੱਸੀ ਐਕਟ ਖਤਮ ਕਰ ਦਿੱਤੇ ਜਾਣ।
ਹੂੰ ਹਾਂਜੀ। ਹੂੰ ਹੂੰ ਤਰਨਪ੍ਰੀਤ ਸੌਂਦ ਨੇ ਚੱਕਿਆ, ਉਹਨੇ ਸਪੀਚ ਦਿੱਤੀ।
ਸੋ ਇਹ ਬੜੀਆਂ ਗੱਲਾਂ ਕੀਤੀਆਂ ਸਾਰਿਆਂ ਨੇ, ਅੱਡ ਅੱਡ ਨੇ, ਮਤਲਬ ਸਾਰਿਆਂ ਨੇ, ਹਾਂ ਵੱਡੀਆਂ ਵੱਡੇ ਮਤਲਬ ਫੈਰ ਖੋਲੇ ਅੱਡੇ ਕਿ ਵੀ ਆਹ ਵੀ ਗਲਤ ਆ ਤੇ ਉਹ ਵੀ ਧੱਕਾ ਸਾਡੇ ਨਾਲ, ਫਲਾਨਾ ਵੀ ਆ।
ਹਾਂਜੀ, ਸ਼ੁਰੂਆਤ ਉਹਨੇ ਕੀਤੀ ਹੈ। ਹੂੰ ਹੂੰ ਹੂੰ
ਗੱਲ ਸਾਰੀ ਠੀਕ ਆ, ਗੱਲੀਂ ਬਾਤੀ ਬਹੁਤ ਚੰਗੇ ਆ, ਪਰ ਅਸਲ 'ਚ ਆਈ ਗੱਲ ਜਦੋਂ ਮਤੇ ਪਏ ਤੇ ਵੀ ਇਹ ਮਤੇ ਨਹੀਂ ਕਾਗਜ਼ ਨਹੀਂ ਰਹਿਣਾ ਨਾ, ਤੁਸੀਂ ਬੋਲ ਬਾਲ ਕੇ ਦਹਾੜਿਆ ਜੀ ਫਲਾਨਾ ਸਿੰਘ ਫਲਾਨੇ ਨੇ ਆਹ ਕੀਤਾ ਉਹ ਤੇ ਇਹ ਤਾਂ ਮੀਨਿੰਗਲੈਸ ਗੱਲ ਹੈ, ਤਾਂ ਘਰੇ ਦਹਾੜ ਲਓ ਭਾਵੇਂ।
ਹੂੰ ਹੂੰ
ਠੀਕ ਹੈ, ਗੱਲ ਆ ਕਿ ਤੁਸੀਂ ਵੋਟ ਕਿਸ ਚੀਜ਼ ਨੂੰ ਪਾਈ, ਤਾਂ ਵੋਟ ਸੱਤ ਮਤਿਆਂ ਨੂੰ ਪਾਈ ਆ, ਜਿਹਦੇ ਵਿੱਚ ਪਹਿਲਾਂ ਤੇ ਲਿਖਿਆ ਵੀ ਚਾਰ ਹਜ਼ਾਰ ਕਿਊਸਿਕ ਪਾਣੀ ਹਮਾਰੇ ਹਰਿਆਣਾ ਨੂੰ ਜਾਂਦਾ ਰਹੂਗਾ।
ਹੂੰ
ਇਹ ਨਹੀਂ ਲਿਖਿਆ ਕਿਸ ਤਰੀਕ ਤੱਕ ਜਾਂਦਾ ਰਹੂਗਾ, ਕੀ ਹਮੇਸ਼ਾ ਜਾਂਦਾ ਰਹੂਗਾ।
ਹੂੰ ਹੂੰ
ਚਲੋ ਉਹ ਐਰਰ ਹੋ ਗਿਆ, ਗਲਤੀ ਹੋ ਗਈ ਕਹਿ ਲਓ।
ਹੂੰ
ਅੱਗੇ ਇੱਕ ਚੌਥੇ ਮਤੇ ਦੇ ਵਿੱਚ ਆ ਕੇ ਕਹਿੰਦੇ ਆ ਕਿ ਪਾਣੀ ਤਾਂ ਸਾਡਾ, ਰਾਵੀ ਬਿਆਸ ਸਤਲੁਜ ਦਾ ਪਾਣੀ Punjab ਦਾ, ਕਿਉਂਕਿ ਰਿਪੇਰੀਅਨ ਦਾ ਸੀ, ਪਰ ਹੈ ਅਸੀਂ ਨਵੀਂ ਸੰਧੀ ਸਾਨੂੰ ਕਰਕੇ ਦਿਓ।
ਹੂੰ
ਵੀ ਜਦੋਂ ਨਵੀਂ ਸੰਧੀ ਫਿਰ ਕਿਹਦੇ ਨਾਲ ਕਰਨੀ ਜਦੋਂ ਪਾਣੀ ਸਾਡਾ? ਰਾਜਵੀਰ ਜੀ ਤੁਹਾਡਾ ਘਰ ਹੋਵੇ ਹੂੰ ਤੇ ਤੁਸੀਂ ਕਹੋ ਵੀ ਤੁਸੀਂ ਆਪਾਂ ਤੁਸੀਂ ਕਹੋ ਵੀ ਘਰ ਤਾਂ ਮੇਰਾ ਹੈ, ਹੈਂ ਉਦੋਂ ਬਾਅਦ ਕਹੋ ਵੀ ਹਾਂ ਯਾਰ ਰਜਿਸਟਰੀ ਕਰਾਉਣ ਚੱਲਣਾ, ਵੱਖੋ ਵਿੱਚ ਕਿਹੜੇ ਕਿਹੜੇ ਨੇ ਹਿੱਸੇਦਾਰ ਬਣਨਾ ਇਹਦਾ, ਇਹ ਗੱਲ ਹੈ।
ਹੂੰ ਹੂੰ ਹੂੰ
ਸੋ ਬੇਵਕੂਫ ਬਣਾਇਆ ਗਿਆ, ਸੰਧੀ ਦੀ ਮੰਗ ਕੀਤੀ ਹੈ ਜੀ, ਜਿਹੜਾ ਕਿ Punjab ਕਦੀ ਵੀ ਨਹੀਂ ਮੰਗਦਾ ਸੀ ਨਵੀਂ ਸੰਧੀ।
ਨਵੀਂ ਸੰਧੀ ਦੀ ਮੰਗ ਕੀਤੀ ਇਹਨਾਂ ਨੇ। ਹੂੰ
ਫਿਰ ਬੀਬੀਐਮਬੀ ਨੂੰ ਦੁਬਾਰਾ ਪੁਨਰਗਠਨ ਕੀਤਾ ਜਾਵੇ ਤੇ ਪੁਨਰਗਠਨ ਕਰਕੇ ਤਾਂ ਹੋਰ ਫਾਨਾ ਠੋਕ ਦੇਣਗੇ ਉਹ ਆ ਕੇ ਤੁਹਾਡੇ, ਮਤਲਬ ਜੋ ਹੱਥ 'ਚ ਆ ਉਹ ਵੀ ਗਵਾਉਣ ਚੱਲਿਆ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਇਹ ਸਾਰੇ ਹਾਂ ਹਾਂ ਕਰਕੇ ਆ ਗਏ ਉੱਥੇ, ਵੀ ਇਹਨਾਂ ਨੇ ਪੜ੍ਹਿਆ ਨਹੀਂ ਵੀ ਇਹ ਕੀ ਬੋਲਦਾ ਪਿਆ, ਜਾਂ ਸੁਣਿਆ ਨਹੀਂ ਕਿ ਵੀ ਸਪੀਕਰ ਬੋਲਦਾ ਕੀ ਪਿਆ, ਜੋ ਬੋਲਦਾ ਪਿਆ ਤੁਸੀਂ ਉਹਦੇ ਤੇ ਵੋਟ ਪਾਉਣੀ ਆ, ਨਾ ਕਿ ਤੁਸੀਂ ਕੀ ਬੋਲ ਕੇ ਆਏ ਹੋ ਉਹਦੇ ਤੇ ਵੋਟ ਪੈਣੀ।
ਹੂੰ ਹੂੰ
ਸੋ ਇਹ ਮੀਨਿੰਗਲੈਸ ਗੱਲਾਂ, ਇਹ ਸਾਰੇ ਰਲੇ ਵੇ ਆ, ਐਡਾ ਬੇਵਕੂਫ ਨਹੀਂ ਗੇ, ਇਹਨਾਂ 'ਚ ਬਹੁਤ ਪੜ੍ਹੇ ਲਿਖੇ ਹੈਗੇ ਆ। ਹੁਣ ਪ੍ਰਗਟ ਸਿੰਘ ਕਿੱਥੇ ਸੀ?
ਹੂੰ
ਪ੍ਰਗਟ ਸਿੰਘ ਇੰਨੀ ਵਾਰੀ ਕਹਿੰਦੇ ਜੀ ਪਾਣੀਆਂ ਦੇ ਰਾਖੇ ਆ ਅਸੀਂ, ਪਾਣੀਆਂ ਦੇ ਬਾਰੇ ਦੱਸੋ, ਸਮਝਾਓ ਮੈਨੂੰ। ਹੁਣ ਸਾਹਮਣੇ ਮਤੇ ਪੈਂਦੇ ਪਏ ਸੀ, ਬੋਲੇ ਕਿਉਂ ਨਹੀਂ ਉਦੋਂ?
ਸਾਰੀ ਉੱਥੇ ਸੁਖਪਾਲ ਖਹਿਰਾ ਉੱਥੇ ਸੀ, ਪ੍ਰਗਟ ਸਿੰਘ ਉੱਥੇ ਸੀ, ਪ੍ਰਤਾਪ ਬਾਜਵਾ ਉੱਥੇ ਸੀ, ਸਾਰੀ ਆਪੋਜੀਸ਼ਨ ਬੈਠੀ ਸੀ।
ਹਾਂ, ਸੁਖਪਾਲ ਖਹਿਰਾ ਉੱਥੇ ਸੀ, ਹਾਂ ਚਲੋ ਮੈਂ ਕਹਿੰਦਾ ਬਾਕੀ ਤਾਂ ਛੱਡੋ, ਜਿਹੜੇ ਆਪਦੇ ਆਪ ਨੂੰ ਹਿੱਕ ਥਾਪੜ ਥਾਪੜ ਕਹਿੰਦੇ ਆ ਉਹ ਕਿੱਥੇ ਸੀ ਸਾਰੇ?
ਹੂੰ
ਅਕਾਲੀਆਂ ਚੋਂ ਇੱਕ ਉੱਥੇ ਹਾਜ਼ਰ ਸੀ, ਉਹ ਪਾਇਆ ਆ ਹੱਕ 'ਚ।
ਹੂੰ
ਮੈਨੂੰ ਸਮਝ ਨਹੀਂ ਆਈ, ਅਕਾਲੀਆਂ ਨੇ ਤਾਂ ਕਦੀ ਵੀ ਇਸ ਗੱਲ ਨੂੰ ਮੰਨਿਆ ਨਹੀਂ ਕਿ ਵੀ ਪਾਣੀ ਦੀ ਵੰਡ ਹੋ ਸਕਦੀ ਆ। ਸੰਤ ਲੌਂਗੋਵਾਲ ਨੂੰ ਜਿਹੜਾ ਕਤਲ ਕੀਤਾ ਗਿਆ ਸੀ ਸਿੰਘਾਂ ਤੋਂ, ਉਹਦਾ ਮਸਲਾ ਹੀ ਵੱਡਾ ਇਹ ਸੀ ਕਿ ਪਾਣੀ ਕਿਵੇਂ ਮੰਨ ਕੇ ਆ ਗਿਆ ਤੂੰ ਕੀ ਵੰਡਾਂਗੇ ਅਸੀਂ।
ਹੂੰ ਉਹਦਾ ਮਸਲਾ ਹੀ ਇਹ ਸੀ। ਹੂੰ
ਮਤਲਬ ਬਹੁਤ, ਮੈਂ ਤਾਂ ਹਾਸੋਹੀਣੀ ਸਥਿਤੀ ਹੈ ਇਹਨਾਂ ਦੀ।
ਪਰ ਗਨੀਮ ਮਜੀਠੀਆ ਉੱਥੇ ਨਹੀਂ ਆਏ, ਐਬਸੈਂਟ ਸੀ।
ਉਹ ਐਬਸੈਂਟ ਸੀ ਮੇਰਾ, ਉਹ ਵੀ ਮਾੜੀ ਗੱਲ ਆ, ਉਹ ਵੀ ਮਾੜੀ ਗੱਲ ਆ ਵੀ ਤੁਸੀਂ ਐਬਸੈਂਟ ਕਿਵੇਂ ਹੋ ਗਏ ਵੀ ਐਡਾ ਵੱਡਾ ਮਸਲਾ ਹੋਵੇ Punjab ਦਾ ਤੇ ਆਪਾਂ ਸਿਰਫ ਵੀ ਇਸ ਕਰਕੇ ਐਮਐਲਏ ਬਣਨਾ।
ਉਹਨਾਂ ਦੀ ਐਬਸੈਂਸ ਨੂੰ ਕਿਵੇਂ ਦੇਖਦੇ ਹੋ? ਹੂੰ ਹੂੰ
ਦੇਖੋ ਉਹ ਬੀਬਾ ਜੀ ਸਤਿਕਾਰਤ ਆ, ਉਹ ਬਹੁਤ ਸੋਹਣਾ ਬੋਲਦੇ ਆ, ਚੰਗੇ ਖਾਨਦਾਨ ਚੋਂ ਆ, ਪਰ ਵੇਖੋ ਇਹ ਜਿਹੇ ਮਸਲਿਆਂ ਤੇ ਜਿੱਥੇ Punjab ਦਾ ਮਸਲਾ ਆ ਜਾਂਦਾ ਉੱਥੇ ਉਹਨਾਂ ਨੂੰ ਉੱਥੇ ਹਾਜ਼ਰ ਹੋਣਾ ਚਾਹੀਦਾ ਸੀ। ਐਬਸੈਂਟ ਹੋ ਕੇ ਤਾਂ ਤੁਸੀਂ ਮਦਦ ਹੀ ਕਰਤੀ ਸਾਰੀ ਜੋ ਹੋ ਰਿਹਾ।
ਉਹ ਤਾਂ ਅਸੀਂ ਹੱਕ 'ਚ ਹੀ ਖੜ ਗਏ ਜਦੋਂ ਵੋਟ ਪਾਈ ਉਹਨੀ।
ਹਾਂ, ਹੱਕ 'ਚ ਖੜ ਗਿਆ।
ਕੀ ਬੀਬੀਐਮਬੀ ਦਾ ਜਿਸ ਤਰੀਕੇ ਦਾ ਵੀ ਸੱਤ ਸੌ ਕਰੋੜ ਦੇ ਕਰੀਬ ਤਨਖਾਹਾਂ ਜਾਂ ਸਾਰਾ ਸਿਸਟਮ ਉਹ Punjab ਦੇ ਸਿਰ ਆਉਂਦਾ, ਸਾਰਾ Punjab ਦੇ ਖਜ਼ਾਨੇ 'ਚੋਂ ਜਾਂਦਾ, ਪਰ ਹਿੱਸਾ ਲੈਣ ਨੂੰ ਸਾਰੇ।
ਹੂੰ ਖਜ਼ਾਨੇ 'ਚੋਂ ਜਾਂਦਾ। ਵੇਖੋ ਉਹ ਤਾਂ ਮੈਂ ਤਾਂ ਆਪ ਹੈਰਾਨ ਆ, ਆਪਾਂ ਨੂੰ ਪੈਸੇ ਪੜ੍ਹਨਾ ਪਊਗਾ ਕਿ ਹਾਈ ਕੋਰਟ 'ਚ Punjab ਨੇ ਆਪਦਾ ਕੀ ਪੱਖ ਰੱਖਿਆ, ਕਿਉਂਕਿ ਹਾਈ ਕੋਰਟ ਐ ਰੂਲ ਬੁੱਕ ਤੋਂ ਬਾਹਰ ਦਾ ਉਹ ਵੀ ਨਹੀਂ ਫੈਸਲਾ ਕਰ ਸਕਦੀ।
ਹੂੰ
ਪਰ ਜੋ ਫੈਸਲਾ ਹੋਇਆ ਬੀਬੀਐਮਬੀ 'ਚ ਉਹ ਕਾਨੂੰਨ ਜਿਹੜੀ ਜਿਹੜੀ ਕਾਨੂੰਨੀ ਉਹਨਾਂ ਦਾ ਸਿਸਟਮ ਰੂਲਸ ਐਂਡ ਰੈਗੂਲੇਸ਼ਨ ਦਾ ਉਹਦੇ ਬਾਹਰ ਜਾ ਕੇ ਹੋਇਆ, ਜਿਹੜਾ ਕਿ ਬਹੁਤ ਗਲਤ ਆ।
ਹੂੰ ਹੂੰ
ਪਰ ਉਹ ਕਿਉਂ ਹੋਇਆ ਹੋਊਗਾ ਉਹਦੇ 'ਚ ਮੈਨੂੰ ਲੱਗਦਾ ਉਨੀ ਦੇਰ ਆਪਾਂ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਜਿੰਨੀ ਦੇਰ ਆਪਾਂ ਪੜ੍ਹ ਨਹੀਂ ਲੈਂਦੇ ਕਿ Bhagwant mann ਦੀ ਸਰਕਾਰ ਦੀ ਕੀ ਉਹਦੇ ਵਿੱਚ ਉਹਨੇ ਕੀ ਕਿਹਾ ਸੀਗਾ।
ਹੂੰ ਹੂੰ
ਜਦੋਂ ਉਹ ਪੜਾਂਗੇ ਆਪਾਂ ਨੂੰ ਸਾਫ਼ ਹੋ ਜਾਊਗਾ ਕਿ ਕੀ ਆਪਣੇ ਵਾਲੀ ਲਟਾ ਕੇ ਆਏ ਆ ਕਿ ਹਾਈ ਕੋਰਟ ਵੱਲੋਂ ਪ੍ਰੋਬਲਮ।
ਜੀ ਆਖਰੀ ਸਵਾਲ ਹੈ ਸਰ ਮੇਰਾ, ਕਦੋਂ ਕੀ ਲੱਗਦਾ ਜੰਗ ਹੋਰ ਹਾਰਡ ਤੋਂ ਹਾਰਡ ਹਾਰਡ ਹੁੰਦੀ ਜਾਊਗੀ ਜਾਂ ਜਾਂ ਨਹੀਂ ਵੀ ਠੀਕ ਹੈ? ਵਿਚਾਲੇ ਜਿਹੜੇ ਤੁਸੀਂ ਕਿਹਾ ਵੀ ਕਾਫੀ ਦੇਸ਼ ਨੇ, ਜਿਵੇਂ ਚੀਨ ਹੈ, ਚੀਨ ਤੇ America ਨੂੰ ਤਾਂ ਸਿੱਧਾ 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 ਤੁਹਾਨੂੰ ਪਤਾ ਹੀ ਹੈ, ਇੱਕ ਪਾਸੇ ਚੀਨ ਹੋ ਜਾਂਦਾ, ਇੱਕ ਪਾਸੇ America ਹੋ ਜਾਂਦਾ।
ਹੂੰ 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 ਨਹੀਂ ਨਹੀਂ ਆਏ ਆ ਆਏ ਆ ਮੇਰੀ ਅਸੈਸਮੈਂਟ ਇਹ ਆ ਕਿ ਇਹ ਜੰਗ ਖਤਮ ਨਹੀਂ ਹੋਊਗੀ ਹਲੇ।
ਉਹ ਘੁਰਕੀ ਮਾਰਨਗੇ, America ਕਰੂ ਕੁਛ ਜਾਂ ਨਹੀਂ ਲੱਗੂ?
ਹਾਂ ਨਹੀਂ, ਅੱਜ ਕੱਲ੍ਹ ਨਾ ਲੱਗੂ ਜੰਗ 'ਚ ਤੇ ਖਤਮ ਨਾ ਹੋਣ 'ਚ ਨਾ ਇੱਕ ਅੰਤਰ ਹੈਗਾ ਨਾ ਵਿਚਾਲੇ ਜੇ, ਜਾਂ ਰਾਕਟ ਜੇ ਫਾਇਰ ਹੁੰਦੇ ਰਹਿੰਦੇ ਆ, ਕੋਈ ਅਟੈਕ ਹੁੰਦੇ ਰਹਿੰਦੇ ਆ, Pakistan ਆਪਦੀ ਅਸਾਮੀ ਜਿਹੜੀ ਜੰਗ ਦੇ ਹਮਲੇ ਆ ਉਹ ਕਰਦਾ ਰਹੂਗਾ, ਜਿਵੇਂ ਪਹਿਲਗਾਮ ਮਾਰ ਗਏ ਕੋਈ ਨਾ ਕੋਈ।
ਹੂੰ ਹਾਂਜੀ।
ਸੋ ਇਹ ਮਸਲਾ ਹਲੇ ਹੱਲ ਵਾਲੀ ਸਟੇਜ ਵੱਲ ਹਲੇ ਤੱਕ ਉਸ ਸਿਚੁਏਸ਼ਨ ਤੇ ਨਹੀਂ ਪਹੁੰਚਿਆ ਜਿੱਥੇ ਇਹਦਾ ਹੱਲ ਨਿਕਲਿਆ ਹੋਵੇ, ਕਿਉਂਕਿ ਇਹ ਹੱਲ ਕੱਢਣਾ ਬਹੁਤ ਔਖੇ ਹੱਲ ਹੁੰਦੇ ਆ।
ਹੂੰ
ਵੇਖੋ ਕਈ ਆ ਮਿਡਲ ਈਸਟ ਵਰਗੇ ਹੱਲ ਨਿਕਲੇ ਹੀ ਨਹੀਂ ਹਲੇ ਤੱਕ, ਠੀਕ ਹੈ ਨਾ ਜੀ, ਕਿੰਨੇ ਕਿੰਨੇ ਸੌ ਸੌ ਸਾਲ ਹੋ ਚੱਲੇ ਹੁਣ, ਤੇ ਇਹ ਉਵੇਂ ਮਸਲਾ ਲਿੰਗਰ ਔਨ ਹੁੰਦਾ ਰਹੂਗਾ ਤੇ ਇਹ ਕਿਸੇ ਬਹੁਤ ਐਸੀ ਥਾਂ ਤੇ ਜਾ ਕੇ ਖੜਾ ਹੋਊਗਾ ਜਿੱਥੇ ਕਿ ਬਹੁਤ ਡਿਫੀਕਲਟ ਸਿਚੁਏਸ਼ਨ ਵੀ ਹੋ ਸਕਦੀ ਹੈ, ਚੁਣੌਤੀਆਂ ਵੀ ਬਹੁਤ ਹੋ ਸਕਦੀਆਂ ਤੇ ਬਹੁਤ ਜ਼ਿਆਦਾ ਸੰਭਾਵਨਾਵਾਂ ਵੀ ਨਿਕਲ ਸਕਦੀਆਂ, ਖਾਸ ਕਰਕੇ Punjab ਵਾਸਤੇ।
ਹੂੰ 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 ਡਿਫੀਕਲਟੀ ਸਾਰੀ Punjab ਦੇ ਸਿਰ ਹੈ।
ਨਹੀਂ, ਡਿਫੀਕਲਟੀ ਇਕੱਲੀ ਨਹੀਂ, ਜੇ ਜੇ ਆਪਾਂ ਸਿੱਖ ਇਤਿਹਾਸ ਤੋਂ ਜਾਣੂ ਆ ਜਾਂ ਸਮਝੀਏ ਤਾਂ ਇਹਦੇ ਚੋਂ ਸੰਭਾਵਨਾਵਾਂ ਵੀ ਨਿਕਲ ਸਕਦੀਆਂ ਜੇ ਆਪਣੇ ਫੈਸਲੇ ਸਹੀ ਹੋਣ।
ਸੰਭਾਵਨਾਵਾਂ ਕਿਵੇਂ?
ਦੇਖੋ, ਜਦੋਂ ਇਹ 'ਚ ਕੌਮਾਂਤਰੀ ਹਿਲਜੁਲ ਹੁੰਦੀ ਆ, ਸਾਨੂੰ ਪੰਜਾਬੀ ਸੂਬਾ ਕਦੋਂ ਮਿਲਿਆ?
ਹੂੰ
ਜਦੋਂ Pakistan ਨੇ ਪੈਂਹਠ ਦਾ ਹਮਲਾ ਕਰਤਾ, ਠੀਕ ਹੈ, ਤੇ ਆਪਣਾ ਉਹਨਾਂ ਨੇ ਫਟਾਫਟ ਕਿਹਾ ਵੀ ਤੁਹਾਨੂੰ ਅਸੀਂ ਪੰਜਾਬੀ ਸੂਬਾ ਦੇਵਾਂਗੇ, ਸਾਥ ਦਿਓ ਸਾਡਾ।
ਹੂੰ ਹੂੰ
ਇਸੇ ਤਰ੍ਹਾਂ Punjab ਦਾ ਜੇ ਤੁਸੀਂ ਮਿਸਲ ਕਾਲ ਦਾ ਇਤਿਹਾਸ ਵੀ ਪੜ੍ਹੋ ਤਾਂ ਜੇ ਕੌਮਾਂਤਰੀ ਹਮਲੇ ਹੋਏ ਸੀ ਅਬਦਾਲੀ ਵਰਗੇ ਜਾਂ ਉਹਨਾਂ ਵਰਗੇ, ਤਾਂ ਹੀ Punjab ਦੀ ਕੋਈ Punjab 'ਚ ਕੋਈ ਪਾਵਰ ਬਣਨੀ ਸ਼ੁਰੂ ਹੋਈ ਆਪਣੀ, ਉਹਨੇ ਪਾਵਰ ਵੈਕਿਊਮ ਭੰਨਤਾ ਪਿਛਲਾ ਜਾਂ ਪਿਛਲਾ ਪਾਵਰ ਸਟਰਕਚਰ ਭੰਨਤਾ ਤੇ ਨਵੀਂ ਪਾਵਰ ਬਣਨੀ ਸ਼ੁਰੂ ਹੋ ਗਈ।
ਹੂੰ ਹੂੰ
ਉਹਦੇ ਵਿੱਚ ਸਿੱਖਾਂ ਦਾ ਰੋਲ ਵੱਡਾ ਸੀ।
ਹੂੰ
ਸੋ ਇਹ ਨਹੀਂ ਕਹਿ ਸਕਦੇ ਆਪਾਂ, ਇਹ ਤਕਰੀਬਨ ਉਹ ਜਿਹੀ ਸਥਿਤੀ ਹੈ ਅਠਾਰਵੀਂ ਸਦੀ ਵਰਗੀ ਤੇ ਕੁਛ ਵੀ ਇਹਦੇ 'ਚ ਪੋਸੀਬਲ ਹੈ।
ਹੂੰ ਅਠਾਰ੍ਹਵੀਂ ਸਦੀ ਵਰਗੀ ਸਿਚੁਏਸ਼ਨ ਤੁਸੀਂ ਕਿਹਾ, Punjab ਦੇ ਵਿੱਚ ਬਹੁਤ ਆਵਾਜ਼ਾਂ ਉੱਠੀਆਂ
ਹੂੰ
ਆਈਸੋਲੇਸ਼ਨ ਦੀਆਂ ਵੀ ਨੇ, ਮਤਲਬ ਸਿਮਰਨਜੀਤ ਸਿੰਘ ਮਾਨ ਜਿਸ ਤਰੀਕੇ ਨਾਲ ਕਹਿੰਦੇ ਬਫਰ ਸਟੇਟ ਦੀ ਗੱਲ ਕਰਦੇ ਨੇ ਜਾਂ ਹੋਰ ਵੱਧ ਅਧਿਕਾਰਾਂ ਦੀ ਗੱਲ ਵੀ ਨੇ, ਵੱਧ ਅਧਿਕਾਰਾਂ ਵੱਲ ਨੂੰ ਵਧੂਗਾ ਫਿਰ ਕੰਮ।
ਹਾਂਜੀ ਹਾਂਜੀ ਹੂੰ ਹੂੰ ਦੇਖੋ, ਸਿੱਖ ਲੀਡਰਸ਼ਿਪ ਨੂੰ ਚਾਹੀਦਾ ਇਸ ਟਾਈਮ ਕਹਿਣਾ, ਜੇ ਸਪੋਜ਼ ਇਹ ਆਈ ਆਈ ਬਾਰਡਰ ਆਈ ਚੱਲਦਾ ਰਿਹਾ ਕਾਫੀ ਚਿਰ ਹੋਰ ਹਨਾ, ਤਾਂ ਨੈਚੁਰਲ ਹੈ ਕਿ ਵੀ ਉਸ ਸਮਿਆਂ 'ਚ ਜੇ ਤੁਸੀਂ ਖੂਨ ਦੇ ਰਹੇ ਹੋ, ਆਪਦੀ ਜਗ੍ਹਾ ਦੇ ਰਹੇ ਹੋ, ਸਾਰਾ ਕੁਝ, ਤਾਂ ਆਪਦੇ ਅਧਿਕਾਰ ਤਾਂ ਲਓਗੇ ਨਾ।
ਹੂੰ ਹੂੰ
ਤੁਹਾਨੂੰ ਬਾਅਦ ਅਧਿਕਾਰ ਵੀ ਕਹਿਣਾ ਗਲਤ ਕਹਿੰਦਾ ਕਹਿੰਦਾ ਸਾਡੇ ਜੈਨੂਅਨ ਅਧਿਕਾਰ ਤਾਂ ਸਾਨੂੰ ਦਿਓ।
ਹੂੰ ਭਗਵੰਤ ਸਿੰਘ ਮਾਨ ਦੀ ਇੱਕ ਸਟੇਟਮੈਂਟ ਬੜੀ Viral ਹੋ ਰਹੀ ਆ।
ਹਾਂਜੀ
ਉਹ ਕਹਿੰਦੇ ਮੇਰੇ ਨਾਲ ਜਿਹੜੇ ਕੰਮ ਕਰਦੇ ਰਹੇ ਨੇ ਲਾਹੌਰ ਤੋਂ ਜਿੰਨੇ ਵੀ ਸਾਰੇ ਮਤਲਬ ਲਾਫਟਰ ਚੈਲੰਜ ਦੇ ਵਿੱਚ, ਉਹ ਕਹਿੰਦੇ ਮੈਨੂੰ ਉਹ ਕਹਿੰਦੇ ਸੀ ਤੁਸੀਂ ਜਿੱਤ ਕੇ ਤਾਂ ਦੇਖ ਲਓ, ਕਹਿੰਦੇ ਲਾਹੌਰ, ਕਹਿੰਦੇ ਘੰਟੇ ਬਾਅਦ ਘੰਟੇ ਬਾਅਦ ਮੋੜ ਦੋਗੇ, ਇਹੋ ਜਿਹਾ ਹਾਲ ਹੋਇਆ ਪਿਆ ਲਾਹੌਰ ਦਾ ਜਾਂ Pakistan ਦਾ।
ਹੂੰ ਹੂੰ ਉਹ ਨਹੀਂ ਯਾਰ, ਐਵੇਂ ਕਮਲੀਆਂ ਮਰੀ ਜਾਂਦਾ ਯਾਰ।
ਇਹ ਇਹ ਗੱਲ ਹੈ ਇੱਧਰ ਨੂੰ, ਕਿਉਂਕਿ
ਉਹ ਯਾਰ ਇਹ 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 ਆਰਟਿਸਟਾਂ ਜੀਆਂ ਦੀ ਗੱਲਾਂ ਹੈ, ਇਹਨਾਂ ਦੀ ਕੋਈ ਸੈਂਸ ਨਹੀਂ ਹੁੰਦੀ, ਇਹਨਾਂ ਨੂੰ ਨਾ ਕੁਝ ਸਮਝ ਹੁੰਦੀ ਆ।
ਹੂੰ ਕਿਉਂਕਿ ਜਿਹੜਾ ਮਾਹੌਲ ਚੱਲ ਰਿਹਾ
ਉਹ ਭਾਈ ਮੇਰੇ, ਮੈਂ ਕਹਿ ਰਿਹਾ ਨਾ, ਇਹਨੂੰ ਸੀਰੀਅਸਲੀ ਨਾ ਲਿਆ ਕਰੋ Bhagwant mann, ਠੀਕ ਹੈ ਨਾ।
ਹੂੰ
ਇਹ ਆਰਟਿਸਟਾਂ ਦੀਆਂ ਗੱਲਾਂ, ਇਹ ਕੋਈ ਗੱਲਾਂ ਕਰਨ ਵਾਲੀਆਂ ਕਿ ਤੁਸੀਂ ਘੰਟੇ ਬਾਅਦ ਮੋੜ ਦੋਗੇ, ਉਹ ਪਰ ਦੂ ਮੋੜ ਦੂਗਾ, ਕਦੀ ਕੋਈ ਟੈਰੀਟਰੀ ਮਿਲ ਜੇ ਤੁਸੀਂ ਮੋੜੋਗੇ, ਠੀਕ ਹੈ ਨਾ।
ਹੂੰ
ਐਡੀ ਕੀ ਪ੍ਰੋਬਲਮ ਹੋਊਗੀ ਉਹਨੂੰ ਹੈਂਡਲ ਕਰਨ? ਸਿੱਖਾਂ ਨੇ ਹੈਂਡਲ ਨਹੀਂ ਕੀਤਾ ਲਾਹੌਰ, ਸਿੱਖਾਂ ਨੇ ਰਾਜ ਕੀਤਾ ਉਸ ਇਲਾਕੇ ਤੇ, ਠੀਕ ਹੈ ਜੀ। ਉਦੋਂ ਅੰਗਰੇਜ਼ਾਂ ਨੇ ਕੀਤਾ ਉਹਦੇ ਉੱਤੇ।
ਹੂੰ
ਇਸ ਕੋਈ ਇਹ ਨਹੀਂ ਕੌਣੀਆਂ ਜੀਆਂ ਨਾ,
ਪਰ ਪਾਕਿਸਤਾਨੀ Punjab ਦੀ ਜਿਹੜੀ ਸੀ ਐਮ ਹੈ, ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਉਹ ਪ੍ਰੋ Pakistan ਨੇ ਬਹੁਤ ਹਾਰਡ ਦਿੱਤੀਆਂ ਉਹਨਾਂ ਨੇ ਸਟੇਟਮੈਂਟ।
ਨੈਚੁਰਲੀ ਉਹਦੀ ਐਸਟੈਬਲਿਸ਼ਮੈਂਟ ਆ, ਉਹ ਜੇ ਹਾਰਡ ਦੇਣਗੇ। Pakistan ਦਾ ਜਿਹੜਾ ਇਲਾਕਾ ਹੈ, ਮੈਂ Bhagwant mann ਨੂੰ ਨੌਲੇਜ ਹੈ ਨਹੀਂ ਗੀ, ਉਹ ਇਹ ਮਾਰੀ ਜਾਂਦਾ ਯਵਲੀਆਂ। ਪਾਕ Punjab Pakistan ਦਾ ਜਿਹੜਾ ਇਲਾਕਾ ਬਹੁਤ ਜ਼ਰਖੇਜ਼ ਇਲਾਕਾ, ਬਹੁਤ ਜ਼ਰਖੇਜ਼ ਜ਼ਮੀਨ ਆ, ਠੀਕ ਆ।
ਹੂੰ
ਆਪਾਂ ਨੂੰ ਜੇ ਮਿਲਦੀ ਹੋਵੇ, ਜੇ ਲਾਹੌਰ ਦਵਾਉਂਦੇ ਆ ਉਹਦੇ ਕਲਾਕਾਰ ਮਿੱਤਰ, ਤਾਂ ਲੈ ਲਓ ਭਾਈ, ਠੀਕ ਆ।
ਹੂੰ
ਹਾਂ, ਲੈਣ 'ਚ ਕੋਈ ਹਰਜ ਨਹੀਂ ਗਾ, ਚਲਾ ਕੇ ਆਪਾਂ ਵਿਖਾ ਦਾਂਗੇ, ਠੀਕ।
ਹੂੰ ਲਾਹੌਰ ਤਾਂ ਮਤਲਬ ਕਹਿੰਦੇ ਹੀ ਆ ਵੀ ਮਹਾਰਾਜਾ ਰਣਜੀਤ ਸਿੰਘ ਦਾ, ਹੂੰ ਹੋਰ ਚਾਹੀਦਾ ਕੀ ਹੈ।
ਹਾਂ ਹਾਂ ਵੀ ਸਿੱਖਾਂ ਨੂੰ ਲਾਹੌਰ ਮਿਲਦਾ ਹੋਵੇ, ਹੋਰ ਚਾਹੀਦਾ ਕੀ ਆ, ਠੀਕ ਹੈ। ਇਹ ਤਾਂ ਐਵੇਂ ਯਵਲੀਆਂ ਮਰੀ ਜਾਂਦੇ ਆ ਯਾਰ, ਕੋਈ ਗੱਲ ਹੈ ਨਾ ਜੀ।
ਆਖਰੀ ਸਵਾਲ ਹੈ ਮੇਰਾ, ਕੀ ਕਰਨ Punjab ਦੇ ਲੋਕ ਜਾਂ ਕੀ ਕਰਨਾ ਚਾਹੀਦਾ ਸਿੱਖਾਂ ਨੂੰ ਇਹਨਾਂ ਇਸ ਚੀਜ਼ ਦੇ ਇਸ ਸਿਚੁਏਸ਼ਨ ਦੇ ਵਿੱਚ?
ਵੇਖੋ ਜੀ, ਆਏ ਆ ਕਿ ਸੰਤਾਲੀ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਪ੍ਰੋਬਲਮ ਸੀਗੀ ਸਿੱਖਾਂ ਦੀ ਆਈ ਕਿ ਉਦੋਂ ਅਸੀਂ ਮਤਲਬ ਕੋਈ ਇੱਕ ਸਟੈਂਡ ਨਹੀਂ ਲੈ ਸਕੇ ਸੀ, ਠੀਕ ਹੈ ਨਾ।
ਹੂੰ
ਸਾਡੇ ਕੋਲੇ ਕੋਈ ਕਲੈਰਿਟੀ ਨਹੀਂ ਸੀਗੀ। ਕਦੀ ਅਸੀਂ ਅਸੀਂ ਕਹਿ ਦਿੰਦੇ ਸੀ ਕਿ ਆਜ਼ਾਦ Punjab ਦੇ ਦਿਓ, ਕਦੀ ਅਸੀਂ ਕਹਿੰਦੇ ਸੀ ਨਹੀਂ ਜੀ ਵੰਡ ਹੀ ਨਹੀਂ ਅਸੀਂ ਮੰਨਦੇ, ਕਦੀ ਅਸੀਂ ਕਹਿੰਦੇ ਹਾਂ ਵੰਡ ਮੰਨਦੇ ਹਾਂ ਤਾਂ ਐਂ ਕਿ ਦਿਓ, ਕਦੀ ਸਾਨੂੰ ਉਹ ਕਰ ਦਿਓ, ਬੜਾ ਕੁਛ ਆਪਾਂ ਗੱਲਾਂ ਕੀਤੀਆਂ।
ਹੂੰ
ਹੁਣ ਅੱਜ ਦੀ ਡੇਟ 'ਚ ਮੈਂ ਇਹ ਸਮਝਦਾ ਸਿੱਖਾਂ ਨੂੰ ਪਹਿਲਾਂ, ਹੁਣ ਵੀ ਮੋਟੇ ਤੌਰ ਤੇ ਵੇਖੋ ਤਾਂ ਸਿੱਖਾਂ ਨੇ ਦੋ ਰਣਨੀਤੀਆਂ ਬਣਾਈਆਂ। ਇੱਕ ਤਾਂ ਇਹ ਕਹਿੰਦਾ ਵੀ ਅਸੀਂ ਜੰਗ 'ਚ ਪਾਰਟਿਸਪੇਟ ਹੀ ਨਹੀਂ ਕਰਦੇ, ਸਾਡਾ ਕੋਈ ਲੈਣ ਦੇਣ ਹੀ ਹੈ ਨਹੀਂ ਇਸ ਨਾਲ।
ਹੂੰ ਸਿਮਰਨਜੀਤ ਸਿੰਘ ਮਾਨ ਸਿੱਧਾ ਕਹਿੰਦੇ ਨੇ।
ਹਾਂ, ਮਾਨ ਸਾਹਿਬ ਵੀ ਕਹਿੰਦੇ, ਖੈਰ ਮਾਨ ਸਾਹਿਬ ਇੰਨਾ ਨਹੀਂ ਕਹਿੰਦੇ, ਮਾਨ ਸਾਹਿਬ ਇੱਕ ਬਹੁਤ ਕੁਆਲੀਫਾਈਡ ਸਟੇਟਮੈਂਟ ਦੇ ਰਹੇ, ਇੱਕ ਸੋਚ ਕੇ ਇੱਕ ਬੜੀ ਕਿ ਵੀ ਆਹ ਚੀਜ਼ ਹੈ ਨਹੀਂ ਤਾਂ ਸਾਡੀ ਹਿੱਸੇਦਾਰੀ ਹੈ ਨਹੀਂ।
ਹੂੰ
ਦੂਜੇ ਪਾਸੇ ਇਹ ਆ ਹੈ ਮਤਲਬ ਇੱਕ ਸੈਕਸ਼ਨ ਆ ਜਿਹੜਾ ਇਹ ਕਹਿੰਦਾ ਜੰਗ ਨਹੀਂ ਹੋਣੀ ਚਾਹੀਦੀ, ਸ਼ਾਂਤੀ ਆ, ਫਲਾਨਾ ਇੰਪੋਰਟੈਂਟ ਆ, ਫਲਾਨਾ ਠੀਕ ਹੈ, ਸ਼ਾਂਤੀ ਵਾਲੇ ਹੁੰਦੇ ਆ ਕਈ, ਪਰ ਮੋਟੇ ਤੌਰ ਤੇ ਇਹ ਜੇ ਲੋਕ ਹੋਏਗੇ ਆ।
ਹੂੰ ਹੂੰ
ਦੂਜੇ ਆ ਜਿਹੜੇ ਪੂਰੇ ਰਾਸ਼ਟਰਵਾਦੀ ਹੋਏ ਵੇ ਆ ਕਿ ਹਾਂ ਵੀ ਜੰਗ ਜਿਵੇਂ ਕਿ ਪਾ ਰਹੇ ਆ ਪੋਸਟਾਂ, ਸਮਝ ਗਏ।
ਹੂੰ ਹੂੰ
ਗੱਲ ਇਹ ਨਹੀਂ, ਇਹ ਦੋਨੇ ਜਿਹੜੇ ਤੇਰਾ ਸਿਸਟਮ ਹੈਗੇ ਆ ਦੋਨੇ ਠੀਕ ਨਹੀਂ ਗੇ, ਵੀ ਵਿੱਚ ਵਿਚਾਲੇ ਇੱਕ ਕੱਢਣਾ ਪਊ ਕਿ ਹਾਂ ਬਈ ਤੁਸੀਂ ਜੰਗ ਲੜ ਰਹੇ ਹੋ, ਸਾਨੂੰ ਨੁਕਸਾਨ ਹੋ ਰਿਹਾ ਉਹਦਾ ਸਿੱਧਾ ਸਿੱਧਾ ਬਰੰਟ ਅਸੀਂ ਝੱਲ ਰਹੇ ਹਾਂ, ਸਾਡੇ ਮੁੰਡੇ ਜੰਗ ਦੇ ਵਿੱਚ ਹੈਗੇ ਆ, ਹੈਂ ਅਸੀਂ ਇੱਥੇ ਮੁਹਾਜ ਤੇ ਹਾਂ ਖੁਦ, ਹੈਂ ਤੁਹਾਡੀ ਇਹ ਜੰਗ ਤੇ ਇਸ ਰੌਲੇ ਨੇ ਸਾਡੇ ਇੱਥੇ ਡਿਵੈਲਪਮੈਂਟ ਵੀ ਨਹੀਂ ਹੋਣ ਦੇਣੀ, ਸਾਡੇ ਇੱਥੇ ਸਨਅਤ ਵੀ ਨਹੀਂ ਆਉਣੀ, ਪੈਸਾ ਵੀ ਨਹੀਂ ਆਉਣਾ ਇਹਨਾਂ।
ਹੂੰ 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 ਹੂੰ
ਤੇ ਦੂਜੀ ਗੱਲ ਆ ਕਿ ਵੀ ਸਾਡੇ ਨਾਲ ਪਹਿਲਾਂ ਧੱਕਾ ਹੁੰਦਾ ਆਇਆ ਬਹੁਤ ਜ਼ਿਆਦਾ, ਉਹ ਸਾਰੇ ਕੁਛ ਨੂੰ ਵੇਖਦੇ ਹੋਏ ਇੱਕ ਆਪਦੀਆਂ ਚਾਰਟਰ ਬਣਾਓ ਕਿ ਹਾਂ ਵੀ ਅਸੀਂ ਇਸ ਤਰੀਕੇ ਦੇ ਅਧਿਕਾਰ ਚਾਹੁੰਦੇ ਹਾਂ, ਇਸ ਤਰੀਕੇ ਦੀ ਇੱਥੇ ਆਪਣਾ ਇਹ ਖੇਤੀਬਾੜੀ ਨੀਤੀ ਚਾਹੁੰਦੇ ਹਾਂ, ਇਸ ਤਰੀਕੇ ਨਾਲ ਅਸੀਂ ਆਪਦੇ ਫਾਈਨਾਂਸਿਸ ਹੈਂਡਲ ਕਰਨਾ ਚਾਹੁੰਦੇ ਹਾਂ।
ਹੂੰ
ਉਹ ਇੱਕ ਸਾਂਝੀ ਮਿਹਨਤ ਕਰਕੇ ਇੱਕ ਚੀਜ਼ ਤੇ ਪਹੁੰਚੋ, ਠੀਕ ਹੈ।
ਹੂੰ
ਉਹ ਪਹੁੰਚ ਕੇ ਅਗਾਂਹ ਉਹਦੇ ਵਾਸਤੇ ਮੰਗ ਕਰਦੇ ਰਹੋ, ਪਰ ਇਹ ਨਹੀਂ ਕਿ ਵੀ ਤੁਸੀਂ ਪਾਰਟਿਸਪੇਟ ਕੀਤੇ ਬਗੈਰ ਹੋਵੇ।
ਹੂੰ ਹੂੰ
ਜੇ ਤੁਸੀਂ ਕੁਛ ਤੁਹਾਡੇ 'ਚ ਹੋਊਗਾ, ਉਹਨਾਂ ਨੂੰ ਲੱਗੂਗਾ ਕਿ ਹਾਂ ਵੀ ਇਹਨਾਂ ਦੇ ਪਲਟੀ ਖਾਦੇ ਜਾਂ ਇਹਨਾਂ ਨੂੰ ਕੁਛ ਹੁੰਦਾ, ਕੋਈ ਪ੍ਰੋਬਲਮ ਆਉਂਦੀ ਹੈ ਜਾਂ ਇਹਦੇ ਇਹਨਾਂ ਦੇ ਬੈਠੇ ਹੀ ਪ੍ਰੋਬਲਮ ਹੁੰਦੀ ਹੈ, ਤਾਂ ਨੈਚੁਰਲੀ ਤੁਹਾਡਾ ਅਸਰ ਦੇਣਗੇ ਕੁਛ ਤਾਂ
ਹੂੰ ਹੂੰ ਤੁਸੀਂ ਕਿਹਾ ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਾਂ ਹੋਣੀ ਚਾਹੀਦੀ, ਪਰ ਸਿੱਖ ਲੀਡਰਸ਼ਿਪ ਹੈ ਜਿਹੜੀ, ਇੱਕ ਵੀ ਬੰਦਾ ਉਹਨਾਂ ਚੋਂ ਇਹ ਗੱਲ ਨਹੀਂ ਕਰ ਰਿਹਾ।
ਕਰਨੀਆਂ ਚਾਹੀਦੀਆਂ। ਹਾਂਜੀ ਹਾਂ, ਤੇ ਕਿਉਂ ਇਹਨਾਂ ਦਾ ਹਾਂ ਇੱਕ ਇਹੀ ਤਾਂ ਸਿੱਖ ਲੀਡਰਸ਼ਿਪ ਦਾ ਕ੍ਰਾਈਸਿਸ ਆ।
ਕ੍ਰਾਈਸਿਸ ਆ ਇਹ।
ਅੱਜ ਸਿੱਖ ਸਿੱਖਾਂ ਦੀ ਕਿਸੇ ਪਾਰਟੀ ਨੂੰ ਕਿਉਂ ਨਹੀਂ ਜਿਤਾ ਕੇ ਉੱਤੇ ਪਾਵਰ 'ਚ ਲਿਆ ਰਹੇ? ਕਿਉਂਕਿ ਸਿੱਖ ਲੀਡਰ ਆਪਦੇ ਲੋਕਾਂ ਦੇ ਮਨ ਦੀ ਗੱਲ ਹੀ ਨਹੀਂ ਕਰ ਰਿਹਾ।
ਹੂੰ
ਮਨ ਦੀ ਗੱਲ ਤਾਂ ਆਪਾਂ ਨੂੰ ਪਤਾ ਕੀ ਆ, ਮਨ ਦੀ ਗੱਲ ਨਾ ਉਹ ਆ ਤੇ ਨਾ ਜਮਾਂ ਇੱਧਰ ਵਾਲੀ ਆ। ਮਨ ਦੀ ਗੱਲ ਤੇ ਇਹ ਕਿ ਸਾਡੇ ਅਧਿਕਾਰ ਸਾਨੂੰ ਦਿਓ, ਸਾਡੇ ਹੱਕ ਸਾਨੂੰ ਦਿਓ, ਤੇ ਉਹਦੀ ਕੋਈ ਨਹੀਂ ਗੱਲ ਕਰਦਾ ਪਿਆ।
ਹੂੰ ਹੂੰ ਕਿੱਥੇ ਨਹੀਂ ਜਾਊਗਾ Punjab ਫਿਰ ਜੇ ਮੰਨ ਲਓ ਇਹ ਇਹ ਸਿਚੁਏਸ਼ਨ ਦੇ ਵਿੱਚ ਵੀ ਮੰਨ ਲਓ ਜੰਗ ਵੀ ਹੋ ਗਈ, ਹੋਰ ਵਧ ਜਾਂਦੀ ਹੈ, ਸਾਰਾ ਸਿੱਧਾ ਨੁਕਸਾਨ Punjab ਦਾ, ਸਿੱਧਾ ਨੁਕਸਾਨ ਸਿੱਖਾਂ ਦਾ, ਪਰ ਜੇ ਫਿਰ ਵੀ ਮੰਨ ਲਓ ਕੋਈ ਪੋਜੀਸ਼ਨ ਨਹੀਂ ਲੈਂਦੀ ਸਿੱਖ ਲੀਡਰਸ਼ਿਪ।
ਹਾਂ ਦੇਖੋ, ਜਦੋਂ ਜਦੋਂ ਆਏ ਕੌਮਾਂਤਰੀ ਹਿਲਜੁਲ ਹੁੰਦੀ ਆ, ਸਾਰਾ ਕੁਝ ਹੁੰਦਾ, ਉਹਦੇ ਵਿੱਚੋਂ ਜੇ ਨੁਕਸਾਨ ਹੁੰਦਾ ਨਾ ਤਾਂ ਵਿੱਚੋਂ ਸੰਭਾਵਨਾਵਾਂ ਵੀ ਨਿਕਲਦੀਆਂ, ਠੀਕ ਹੈ।
ਹੂੰ ਤੁਸੀਂ ਕਿਹਾ ਸੰਭਾਵਨਾਵਾਂ ਵੀ ਨਿਕਲਦੀਆਂ ਨੇ ਜੇ ਜੰਗ ਹੁੰਦੀ ਹੈ ਜਾਂ।
ਮਤਲਬ ਦੇਖੋ, ਜੇ ਨਾਦਰ ਸ਼ਾਹ ਦੇ ਹਮਲੇ ਹੋਏ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਹੋਏ, ਨੁਕਸਾਨ ਤਾਂ ਹੋਇਆ ਨਾ Punjab ਦਾ।
ਹੂੰ
ਸਿੱਖਾਂ ਨੇ ਘੱਲੂਘਾਰੇ ਤੱਕ ਚੱਲੇ, ਪਰ ਕੀ ਉਹਦੇ ਵਿੱਚੋਂ ਇੱਕ ਸੰਭਾਵਨਾ ਨਹੀਂ ਨਿਕਲੀ? ਨਿਕਲੀ, ਰਾਜ ਦੀ ਸੰਭਾਵਨਾ ਨਿਕਲੀ। ਸੋ ਇਹ ਮਾਡਰਨ ਵਰਲਡ ਦੇ ਵਿੱਚ ਜਦੋਂ ਜੇ ਇੱਥੇ ਕੁਝ ਹਿੱਲਜੁਲ ਹੋਊਗੀ ਤਾਂ ਹੀ ਸੰਭਾਵਨਾ ਕੋਈ ਨਿਕਲੂਗੀ। ਜੇ ਆਪਾਂ ਸਮਝੀਏ ਵੀ ਸ਼ਾਂਤੀ ਹੋਈ ਰਵੇ, ਉਧਰ ਵੀ ਕੁਝ ਨਾ ਹੋਵੇ ਇੱਧਰ, ਤਾਂ ਫਿਰ ਤਾਂ ਵੈਸੇ ਹੀ ਚਾਲੀ ਪੰਜਾਹ ਸਾਲ ਚ ਆਪਾਂ ਨਿਬੜ ਜਾਣਾ।
ਤੁਸੀਂ ਕਿਹਾ ਜੰਗ ਦੇ ਵਿੱਚੋਂ ਸੰਭਾਵਨਾਵਾਂ ਨੇ, ਬਿਨਾਂ ਜੰਗ ਤੋਂ ਨਹੀਂ ਸੰਭਾਵਨਾਵਾਂ ਚਾਲੀ ਪੰਜਾਹ ਸਾਲ ਦੇ ਵਿੱਚ ਤੁਸੀਂ ਕਿਹਾ।
ਹੂੰ ਬਿਨਾਂ ਜੰਗ ਤੋਂ ਹਲੇ ਤੱਕ ਤਾਂ ਨਿਕਲਣੀ ਆ ਸਾਹਮਣੇ ਆਪਣੇ ਸੱਠ ਸੱਤਰ ਸਾਲ ਤੋਂ ਕਿੱਥੇ ਖੜੇ ਆ ਆਪਾਂ।
ਪਰ ਜਿਹੜੇ ਲੋਕ ਨੇ, ਜਿਹੜੀ ਗੱਲ ਨੂੰ ਤੁਸੀਂ ਪਹਿਲਾਂ ਵੀ ਗੱਲ ਕੀਤੀ, ਉਹ ਪ੍ਰਚਾਰ ਰਹੇ ਨੇ ਵੀ ਉੱਧਰ ਵੀ ਆਮ ਲੋਕ ਨੇ, ਆਮ ਸ਼ਹਿਰੀ ਨੇ, ਇੱਧਰ ਵੀ ਆਮ ਸ਼ਹਿਰੀ ਨੇ, ਆਮ ਲੋਕ ਨੇ, ਉੱਧਰਲੀ ਆਰਮੀ ਦੇ ਵਿੱਚ ਵੀ ਮਾਵਾਂ ਦੇ ਪੁੱਤ ਨੇ, ਇੱਧਰਲੀ ਆਰਮੀ ਦੇ ਵਿੱਚ ਵੀ।
ਹੂੰ ਤੇ ਫੇਰ ਫੇਰ ਜਿਹੜੇ ਲੋਕ ਜਿਹੜੇ ਲੋਕ ਇਹ ਇਹ ਕਹਿ ਰਹੇ ਅੱਜ, ਉਹਨਾਂ ਨੂੰ ਤਾਂ ਜਿੱਦਣ ਆਰਮੀ ਦੀ ਭਰਤੀ ਹੋਣੀ ਸ਼ੁਰੂ ਹੁੰਦੀ ਆ, ਜਿੱਦਣ ਆਰਮੀ ਬਣਾਉਣੀ ਸ਼ੁਰੂ ਹੁੰਦੀ, ਉਦੋਂ ਹੀ ਲੜ ਪਿਆ ਕਰ ਕਿ ਭਾਈ ਇਹ ਕਿਉਂ ਬਣਾ ਰਹੇ ਹੋ, ਉੱਧਰ ਵੀ ਆਪਣੇ ਬੈਠੇ ਆ, ਇੱਧਰ ਵੀ ਆਪਣੇ।
ਉਹ ਉਹਨੂੰ ਇਸ ਤਰੀਕੇ ਨਾਲ ਜਿਹੜੇ ਲੋਕ ਦੇਖ ਰਹੇ ਨੇ। ਹੂੰ
ਇੱਕ ਗੱਲ ਆ ਯਾਰ ਕਰਨ ਵਾਲੀ, ਦੱਸੋ ਵੀ ਸਾਹਮਣੇ ਲੜਾਈ ਚੱਲਦੀ ਪਈ ਆ, ਠੀਕ ਆ ਤੁਸੀਂ ਕਹੋ ਕਿ ਹਾਂ ਸ਼ਾਂਤੀ ਹੋਣੀ ਚਾਹੀਦੀ ਆ, ਪੀਸ ਹੋਣੀ ਚਾਹੀਦੀ ਆ, ਮੈਂ ਮੰਨਦਾ, ਪਰ ਆਹ ਲੌਜਿਕ ਜੇ ਕਹਿੰਦੇ ਹੋ ਵੀ ਉੱਧਰ ਹੁਣ ਅੱਜ ਯਾਦ ਆਇਆ ਤੁਹਾਨੂੰ, ਉੱਧਰ ਬੈਠੇ ਤਾਂ ਫੌਜ ਦੀ ਭਰਤੀ ਹਰ ਰੋਜ਼ ਸਾਲ ਹੁੰਦੀ, ਜਾ ਕੇ ਉੱਥੇ ਧਰਨਾ ਦਿਆ ਕਰੋ ਕਿ ਫੌਜ 'ਚ ਨਹੀਂ ਕਿਸੇ ਨੇ ਜਾਣਾ, ਬ੍ਰਿਟ ਬਣਾਇਆ ਕਰੋ ਬ੍ਰਿਤਾਂਤ, ਉਹਨਾਂ ਨੂੰ ਵੀ ਸਮਝਾਓ, ਤੁਸੀਂ ਵੀ ਬਣਾਓ ਕਿਆ, ਠੀਕ ਹੈ ਨਾ।
ਹੂੰ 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 ਹੂੰ
ਇਹ ਨਹੀਂ ਮੈਂ ਕਹਿੰਦਾ ਕਿ ਵੀ ਜੰਗ, ਇਹ ਨਹੀਂ ਮੈਂ ਕਹਿੰਦਾ ਜੰਗ ਕੋਈ ਬਹੁਤ ਚੰਗੀ ਚੀਜ਼ ਆ, ਮੈਂ ਇਹ ਨਹੀਂ ਕਹਿੰਦਾ ਵੀ ਕਿ ਇਹ ਗਲਤ ਹੈਗੇ ਆ ਕਿ ਵੀ ਸ਼ਾਂਤੀ ਦੀ ਗੱਲ ਨਹੀਂ ਕਰਨੀ ਚਾਹੀਦੀ, ਪਰ ਮੈਂ ਇਹ ਕਹਿੰਦਾ ਕਿ ਰੀਅਲਿਸਟ ਸਿਚੁਏਸ਼ਨ ਅੱਜ ਇਹ ਆ, ਗਰਾਊਂਡ ਸਿਚੁਏਸ਼ਨ ਇਹ ਆ ਕਿ ਜੰਗ ਹੁੰਦੀ ਆ ਜਾਂ ਨਹੀਂ ਹੁੰਦੀ ਸਾਡੇ ਹੱਥ 'ਚ ਨਹੀਂ, ਜੰਗ ਕਿੰਨੀ ਲੰਬੀ ਹੁੰਦੀ ਆ ਤੇ ਕਿੰਨੀ ਛੋਟੀ ਹੁੰਦੀ ਆ ਇਹ ਸਾਡੇ ਹੱਥ 'ਚ ਨਹੀਂ ਹੈ।
ਭਾਵਨਾਵਾਂ ਦੇ ਵਹਿਣ ਦੇ ਵਿੱਚ। ਹੂੰ ਹੂੰ
ਜੰਗ ਜਿਹਨੇ ਲੜਨੀ ਆ ਉਹ ਤੁਹਾਡੇ 'ਚੋਂ ਹੈ ਕਿ ਨਹੀਂ ਹੈ ਇੱਥੇ ਤੁਹਾਡੇ ਹੱਥ 'ਚ ਨਹੀਂ, ਠੀਕ ਹੈ।
ਹੂੰ
ਪਲੈਨਿੰਗ ਕੌਣ ਕਰਦਾ ਉਹ ਉਹਨਾਂ ਨੂੰ ਪਤਾ ਦੋਨੇ ਪਾਸੇ।
ਹੂੰ
ਸਾਡੇ ਹੱਥ 'ਚ ਤਾਂ ਇਹ ਹੈ ਕਿ ਸਾਡੀ ਇੱਕ ਉਹਦੇ ਵਿੱਚ ਇੰਟਰਵੈਂਸ਼ਨ ਹੋਵੇ ਤੇ ਅਸੀਂ ਆਪਦੀ ਆਪਦਾ ਰਿਐਕਸ਼ਨ ਉਹ ਦਈਏ ਜਿਹਦੇ ਨਾਲ ਸਾਡਾ ਕੋਈ ਫਾਇਦਾ ਹੁੰਦਾ।
ਹੂੰ ਹੂੰ ਤਾਂ ਸਮਾਂ ਦੇਣ ਲਈ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।